ਮੈਂ ਅਕਸਰ ਇਹ ਗੱਲ ਕਹਿਣਾ ਹੁੰਦਾ ਵੀ ਕਦੇ ਬਾਣੀਆਂ ਆਪਣੀ ਦੁਕਾਨ ਨਹੀਂ ਨਿੰਦਦਾ ਦੇਖਿਆ ਮੈਂ, ਕਦੇ ਸੂਟਾਂ ਵਾਲਾ ਆਪਣੀ ਸੂਟਾਂ ਦੀ ਦੁਕਾਨ ਨਹੀਂ ਨਿੰਦਦਾ ਦੇਖਿਆ।
ਹੂੰ
ਸਾਡੇ ਘੋੜਾ ਲੋਕ ਇਹੋ ਜਿਹੇ ਨੇ ਵੀ ਜੇ ਤੇਰੇ ਕੋਲ ਉੱਚਾ ਤੇ ਵੱਡਾ ਏ ਤੇ ਜੇ ਤੇਰੇ ਕੋਲ ਚੰਗਾ ਏ ਮੇਰੇ ਨਾਲੋਂ, ਮੈਂ ਉਹਨੂੰ ਨਿੰਦਣ 'ਚ ਕੋਈ ਕਸਰ ਨਹੀਂ ਛੱਡਣੀ,
ਹੂੰ ਮਾੜੀ ਗੱਲ ਹੈ ਜੀ।
ਤੇ ਉਹਨੂੰ ਵੀ ਵਿਚਾਰੇ ਨੂੰ ਨਿੰਦਣ 'ਚ ਕਿਸੇ ਨੇ ਕੋਈ ਕਸਰ।
ਬਾਈ
ਸੱਚੀ ਆ ਵੀ ਸਮੇਂ ਸੈਂਤ ਦਾ ਜੰਮਿਆ ਹੀ ਮੱਲ ਬਣਦਾ, ਔਰ ਉਹ ਸਮਾਂ ਤੇ ਸਬੱਬ ਬਣਨ ਨੂੰ ਟਾਈਮ ਲੱਗਦਾ, ਤੇ ਅਸੀਂ ਉਹ ਚਾਹੇ ਇੱਕ ਸਾਲ ਘੋੜੀ ਤੋਂ ਸੂਆ ਘੱਟ ਲੈ ਲਈਏ ਪਰ ਬਣਾਈਏ ਚੰਗੀ ਚੀਜ਼।
ਜੀ। ਭਾਦਲੇ ਦਾ ਕੱਢਿਆ ਏ ਨਾਂ ਜੱਚ ਕੇ, ਬਹਿ ਜਾ ਬਹਿ ਜਾ ਜੱਗ 'ਚ ਕਰਾਈ ਹੋਈ ਐ। ਦੋਵੇਂ ਹੱਥ ਜੋੜ ਸ਼ੁਕਰਾਨਾ ਕਰਦੇ, ਕਹਿੰਦੇ ਇਹਨਾਂ ਨਾਲ ਹੀ ਸੱਜਣਾ ਚੜਾਈ ਹੋਈ ਐ। ਓਏ ਕੀਤੀ ਐ ਮਿਹਨਤ, ਕਦੇ ਸਾੜਾ ਨਹੀਂਓ ਕੀਤਾ, ਇਸੇ ਲਈ ਨੇ ਬੱਲਿਆ ਰਿਕਾਰਡ ਬੋਲਦੇ। ਬਾਜ ਤੋਂ ਐ ਬਾਅਦ FARJAND ਤਾਰਤਾ, ਵੇਖ ਥੰਮਾਂ ਜਿਹੇ ਘੋੜੇ ਨੇ ਜਹਾਜ਼ ਡੋਲਦੇ। ਓਏ ਬਾਜ ਤੋਂ ਐ ਬਾਅਦ FARJAND ਤਾਰਤਾ, ਵੇਖ ਥੰਮਾਂ ਜਿਹੇ ਘੋੜੇ ਨੇ ਜਹਾਜ਼ ਡੋਲਦੇ। ਅੱਜ ਉਸ ਖਾਨ ਦੇ ਦਰਸ਼ਨ ਕਰਾਉਣੇ ਐ ਸੱਜਣੋ ਤੁਹਾਨੂੰ, ਜਿੱਥੋਂ ਵੱਡੀਆਂ ਹਾਈਟਾਂ ਦਾ ਟ੍ਰੈਂਡ ਸ਼ੁਰੂ ਹੋਇਆ ਤੇ ਖਾਨ ਚੋਂ ਉਹ ਕੋਹੇਨੂਰ ਵਰਗਾ ਘੋੜਾ ਨਿਕਲਿਆ ਜਿਨੇ ਆਪਣਾ ਅਲੱਗ ਮੁਕਾਮ ਬਣਾਇਆ ਤੇ ਅੱਗੇ ਵੱਡੇ ਵੱਡੇ ਬੱਚੇ ਵੀ ਪੈਦਾ ਕੀਤੇ ਤੇ ਵੱਡੇ ਘੋੜਿਆਂ ਦੀ ਸ਼ੁਰੂਆਤ ਵੀ ਕੀਤੀ। ਅਠਾਹਠ ਇੰਚ ਦਾ ਪਹਿਲਾ ਘੋੜਾ ਭਾਦਲੇ ਵਾਲਾ ਬਾਜ, ਇਸੇ ਘਰ ਤੋਂ ਵੱਡੇ ਕੱਦ ਤੇ ਥੰਮਾਂ ਵਰਗੇ ਘੋੜਿਆਂ ਦੀ ਸ਼ੁਰੂਆਤ ਯਾਨੀ ਕਿ ਦੌਰ ਸ਼ੁਰੂ ਹੋਇਆ ਸੀ ਸੱਜਣੋ। ਤੇ ਅੱਜ ਉਸੇ ਖਾਨ ਚੋਂ ਇੱਕ ਹੋਰ ਨਗੀਨਾ ਵੀਰ ਹੋਣਾ ਨੇ ਪੈਦਾ ਕਰਕੇ ਤੁਹਾਡੀ ਕਚਹਿਰੀ 'ਚ ਤਾਰਤਾ ਹੈ FARJAND। ਅਬਦੁੱਲੇ ਘੋੜੇ ਦਾ ਪੁੱਤ ਹੈ ਸੱਜਣੋ, ਤੇ ਮਾਂ ਵਾਲੇ ਪਾਸੇ ਜਾਈਏ ਤੇ ਬਾਜ ਘੋੜੇ ਦੀ ਧੀ ਇਸ ਘੋੜੇ ਦੀ ਮਾਂ ਹੈ ਸੱਜਣੋ। ਤੇ ਉਮਰ ਹੈਗੀ ਹੈ ਸਿਰਫ ਤੇ ਸਿਰਫ ਢਾਈ ਸਾਲ। ਬਾਕੀ ਜਾਣਕਾਰੀ ਆਪਾਂ ਭਰਾਵਾਂ ਤੋਂ ਲੈਣੀ ਹੈ ਵੀਡੀਓ ਦੇ ਵਿੱਚ, ਵੀਡੀਓ ਐਂਡ ਤੱਕ ਦੇਖਿਓ। ਬਹੁਤ ਹੀ ਕਮਾਲ ਦੀ ਵੀਡੀਓ ਬਣਵਾਈ ਹੈ ਘੋੜੇ ਨੇ ਤੇ ਕਮਾਲ ਦੀਆਂ ਗੱਲਾਂ ਵੀ ਬਾਈ ਹੋਣਾ ਕੀਤੀਆਂ। ਸਰਦਾਰ ਸੁਰਿੰਦਰ ਸਿੰਘ ਭਾਦਲਾ ਤੇ ਬਾਈ ਗੁਰਪ੍ਰੀਤ ਸਿੰਘ ਭਾਦਲਾ, ਉਹਨਾਂ ਦਾ ਨਵਾਂ ਵਛੇਰਾ ਹੈ ਸੱਜਣੋ। ਤੇ ਸਾਡਾ ਬਹੁਤ ਹੀ ਸਤਿਕਾਰਯੋਗ ਵੀਰ ਹੈ ਬਾਈ ਮੰਨਾ ਚਾਹਲ, ਉਸ ਵੀਰ ਦਾ ਵੀ ਧੰਨਵਾਦ ਹੈ। ਨਾਲ ਹੈ ਵੀਰ ਅਰਸ਼ ਖੰਗੂੜਾ, ਬਾਈ ਹੁਣੀ ਗੱਲਬਾਤ ਕਰਨਗੇ। ਵੀਡੀਓ ਸ਼ੇਅਰ ਕਰ ਦਿਓ। ਜਿਨ੍ਹਾਂ ਭਰਾਵਾਂ ਨੇ ਮਗਰਲੀ ਵੀਡੀਓ ਸ਼ੇਅਰ ਕਰੀ, ਸੋਹਣੇ ਸੋਹਣੇ ਕਮੈਂਟ ਕਰਕੇ ਘੋੜੇ ਵਾਲੇ ਭਰਾਵਾਂ ਦਾ ਹੌਸਲਾ ਵਧਾਇਆ ਤੇ ਨਵਾਂ ਨਵਾਂ ਪੇਜ ਫੋਲੋ ਕੀਤਾ ਹੈ, ਉਹਨਾਂ ਵੀਰਿਆਂ ਚੋਂ ਕੁਝ ਭਰਾਵਾਂ ਦੇ ਨਾਮ ਨੇ ਜੀ ਬਾਈ ਨਾਸਰ ਹੁਸੈਨ, ਗੈਰੀ ਜੱਸੀ, ਰਾਜਨਦੀਪ ਸਮਾਘਾ, ਮੰਦਰ ਧਾਲੀਵਾਲ, ਸੁਰਿੰਦਰ ਸੰਧੂ, ਗੁਰਮੀਤ ਸਮਰਾ, ਗਗਨ ਛੱਤਾ, ਯਾਦਵਿੰਦਰ ਸਿੰਘ ਖਾਲਸਾ, ਮਹਿੰਦਰਪਾਲ ਸੰਧੂ, ਬਬਲਾ ਚਿੱਟੀ, ਗੁਰਵਿੰਦਰ ਗਰੇਵਾਲ ਸਾਹਿਬ ਪੰਨੂ, ਮਲਿਕ ਅਸਗਰ, ਸ਼ਿੰਦਾ ਸਿੰਘ, ਜਸ਼ਨ ਖਹਿਰਾ, ਜਨਮਜੀਤ ਸਿੰਘ। ਆਜੋ ਕਰਦੇ ਹਾਂ ਗੱਲਬਾਤ, ਮਿਲਦੇ ਹਾਂ ਭਰਾਵਾਂ ਨੂੰ, ਦਿਖਾਉਂਦੇ ਹਾਂ ਵੀਰ ਹੋਣਾ ਦਾ ਨਵਾਂ ਵਛੇਰਾ। ਧੰਨਵਾਦ। ਸੱਜਣੋ, ਅੱਜ ਪਿੰਡ ਭਾਦਲੇ 'ਚ ਬੈਠੇ ਆ ਜੀ ਬਹੁਤ ਮਸ਼ਹੂਰ ਘੋੜਾ ਤੇ ਆਪ ਦਾ ਟ੍ਰੈਂਡ ਸਟਾਰਟ ਕਰਨ ਵਾਲਾ ਘੋੜਾ ਤੇ ਬਾਈ ਹੋਣਾ ਦੀ ਮਿਹਨਤ ਦਾ ਨਤੀਜਾ। ਅੱਡ ਬਹੁਤ ਵੱਡੇ ਪਰਿਵਾਰ ਦੇ ਕੋਲ ਆਪਾਂ ਬੈਠੇ ਆ। ਵੱਡਾ ਪਰਿਵਾਰ ਇੱਕ ਪੈਸੇ ਨਾਲ ਨਹੀਂ ਮੈਂ ਕਹਿ ਰਿਹਾ ਜਾਂ ਹੋਰ ਕੋਈ ਗਲਤ ਭਾਵਨਾ ਨਾ ਲੈ ਜਿਓ। ਵੱਡਾ ਬੰਦਾ ਉਦੋਂ ਹੁੰਦਾ ਹੈ ਜਦੋਂ ਬੰਦਾ ਆਪਦੇ ਫੋਕਸ ਨੂੰ ਕਲੀਅਰ ਰੱਖ ਕੇ ਤੇ ਇੱਕ ਲਾਈਨ ਤੇ ਚੱਲਦਾ ਹੈ ਤੇ ਦੂਜੀ ਲਾਈਨ ਨੂੰ ਕੱਟਣ ਦੀ ਬਜਾਏ ਆਪਦੀ ਲਾਈਨ ਲੰਬੀ ਕਰਦਾ ਹੈ।
ਵਾਹ ਵਾਹ।
ਤੇ ਬਾਈ ਹੁਣਾਂ ਨੇ ਆਪਦੀ ਲਾਈਨ ਲੰਬੀ ਕਰੀ ਹੈ, ਇਹਦੇ ਵਿੱਚ ਕੋਈ ਦੋ ਰਾਏ ਨਹੀਂ। ਜਦੋਂ ਹਾਈਟਾਂ ਦਾ ਕੋਈ ਟ੍ਰੈਂਡ ਨਹੀਂ ਸੀ, ਵੱਡੇ ਵੱਡੇ ਕੋਈ ਅਠਾਹਠ ਇੰਚ ਘੋੜੇ ਜਾਂ ਸਤਾਹਠ ਅਠਾਹਠ ਇੰਚ ਘੋੜੇ ਮਾਰਕੀਟ ਦੇ ਵਿੱਚ ਨਹੀਂ ਸੀ, ਤੇ ਇਹ ਪਰਿਵਾਰ ਨੇ ਉਹ ਚੀਜ਼ ਤੇ ਫੋਕਸ ਕੀਤਾ, ਉਹ ਚੀਜ਼ ਨੂੰ ਅੱਗੇ ਲੈ ਕੇ ਆਏ ਤੇ ਅੱਜ ਸਾਰਾ ਕੁਝ ਤੁਹਾਡੇ ਸਾਹਮਣੇ ਆ। ਸਰਦਾਰ ਸੁਰਿੰਦਰ ਸਿੰਘ ਤੇ ਬਾਈ ਸਰਦਾਰ ਗੁਰਪ੍ਰੀਤ ਸਿੰਘ ਉਹਨਾਂ ਦੇ ਫਾਰਮ ਤੇ ਬੈਠੇ ਆ ਜੀ। ਤੇ ਬਾਈ ਨੂੰ ਤੁਸੀਂ ਪਹਿਚਾਣ ਹੀ ਲਿਆ ਹੋਣਾ, ਬਾਈ ਦੀ ਜਿਹੜੀ ਪਿਛਲੀ ਵੀਡੀਓ ਆਪਾਂ ਕਰੀ ਸੀ ਬਾਈ ਵਾਲੇ ਘੋੜੇ ਦੀ, ਤੇ ਉਹਨੂੰ ਵੀ ਬਹੁਤ ਪਿਆਰ ਦਿੱਤਾ ਤੁਸੀਂ, ਇਸ ਕਰਕੇ ਤੁਹਾਡਾ ਵੀ ਧੰਨਵਾਦ ਹੈ। ਵੀਡੀਓ ਉਹਦੀਆਂ ਵੀ ਬਹੁਤ ਜਿਹੜੀਆਂ ਰੀਲਾਂ ਰੂਲਾਂ ਤੁਸੀਂ ਵਾਇਰਲ ਕੀਤੀਆਂ, ਪਿਆਰ ਦਿੱਤਾ ਬਾਈ ਨੂੰ, ਉਸ ਕਰਕੇ ਵੀ ਧੰਨਵਾਦ ਹੈ। ਸੋ ਵੀਰਾ ਅਰਸ਼ ਖੰਗੂਰਾ ਬਾਈ ਸਿੰਗਰ ਵੀ ਹੈ, ਘੋੜਿਆਂ ਦੀ ਪਰਵਰਿਸ਼ ਵੀ ਕਰਦਾ ਹੈ, ਸ਼ੌਂਕ ਵੀ ਰੱਖਦਾ ਹੈ ਤੇ ਦਿਲੀ ਤੌਰ ਤੇ ਕਹਿਦਾ ਨਾ ਘੋੜਿਆਂ ਨਾਲ ਜੁੜਿਆ ਹੋਇਆ ਹੈ। ਤੇ ਵੀਰਾ ਵੀਰਾ ਵੀਰੇ ਦਾ ਪਿੰਡ ਵੀ ਭਾਦਲਾ ਹੀ ਹੈ ਤੇ ਇਹਨੇ ਆਪਦਾ ਜਿਹੜਾ ਪਿਛਲੀ ਵੀਡੀਓ ਕਰੀ ਸੀ ਉਹ ਨਾਨਕੇ ਆ ਘੋੜੇ ਦਾ ਫਾਰਮ ਜਿਹੜਾ ਨਾਨਕੇ ਆਪਦੇ ਪਿੰਡ ਉੱਥੇ ਬਣਾਇਆ ਹੋਇਆ ਬਾਈ ਨੇ। ਪਰ ਇਹ ਵੱਡੀ ਗੱਲ ਹੈ ਕਿ ਯਾਰ ਜਿਹੜੀ ਮੈਨੂੰ ਮਨਪਸੰਦ ਗੱਲ ਲੱਗਦੀ ਹੈ ਨਾ ਕੋਈ, ਜਦੋਂ ਆਪਣਾ ਆਪ ਦਾ ਪਿੰਡ ਦਾ ਸੱਜਣ ਬੇਲੀ ਜਾਂ ਇਲਾਕੇ ਦਾ ਸੱਜਣ ਬੇਲੀ ਜਾਂ ਭੈਣ ਭਰਾ ਅੱਗੇ ਵੱਧਦਾ ਤੇ ਯਾਰ ਸਪੋਰਟ ਦੱਬ ਕੇ ਇਸੇ ਤਰ੍ਹਾਂ ਕਰਿਆ ਕਰੋ ਜਿੱਦਾਂ ਵੀਰ ਅੱਜ ਕਰ ਰਿਹਾ। ਬਾਈ ਹੁਣੀ ਤਾਂ ਦੋਵੇਂ ਭਰਾ ਬਾਹਰ ਨੇ ਤੇ ਬਾਈ ਆਪਣੇ ਨਾਲ ਅੱਜ ਹਾਜ਼ਰੀ ਲਵਾਊਗਾ। ਸਰਦਾਰ ਬਲਦੇਵ ਸਿੰਘ ਜੀ ਆਪਣੇ ਨਾਲ ਬੈਠੇ ਨੇ, ਸਰਦਾਰ ਸੁਰਿੰਦਰ ਸਿੰਘ ਹੋਣਾ ਦੇ ਫਾਦਰ ਸਾਹਿਬ, ਤੇ ਨਾਲ ਵੀਰਾ ਬੈਠਾ। ਸਾਰਿਆਂ ਦਾ ਸਵਾਗਤ ਕਰਦੇ ਆ, ਫਿਰ ਆਪਾਂ ਗੱਲਾਂ ਬਾਤਾਂ ਅੱਗੇ ਤੋਰਦੇ ਆ। ਤੇ ਘੋੜੇ ਨੇ ਵੀਡੀਓ ਬਹੁਤ ਘੈਂਟ ਬਣਾਈ ਆ, ਤੁਸੀਂ ਪਹਿਲਾਂ ਦੇਖ ਹੀ ਲੈ। ਸਵਾਗਤ ਕਰਦੇ ਆ ਤੇ ਆਨੰਦ ਨਾਲ ਵੀਡੀਓ ਦੇਖਿਓ। ਬਾਈ ਜੀ ਸਾਰੇ ਭਰਾਵਾਂ ਦਾ ਸਵਾਗਤ ਹੈ। ਅੰਕਲ ਜੀ, ਬਾਈ ਜੀ ਸਤਿ ਸ਼੍ਰੀ ਅਕਾਲ, ਮੇਰਾ ਖਾਲਸਾ ਬਾਈ ਫਤਿਹ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹੋਰ ਸੁਣਾ ਅਰਸ਼ ਬਾਈ, ਕਾਇਮ ਆ?
ਬਹੁਤ ਕਿਰਪਾ ਜੀ, ਬਹੁਤ ਕਿਰਪਾ। ਤੁਸੀਂ ਸੁਣਾਓ?
ਬਹੁਤ ਵਧੀਆ ਬਾਈ। ਹਾਸੇ ਚਿਹਰੇ ਤੇ ਹਾਸਾ ਹੈ ਤੇ ਖੁਸ਼ੀ ਹੈ, ਇੱਕ ਗੱਲਾਂ ਲਾਲ ਹੋਈ ਜਾਂਦੀਆਂ ਟਮਾਟਰਾਂ ਵਾਂਗੂ। ਇਹਦਾ ਰਾਜ ਕੀ ਹੈ?
ਇਹਦਾ ਰਾਜ ਵੀਰੇ ਸਾਰੇ ਕਰਕੇ ਆ, ਸਾਰੇ ਕਰਕੇ ਆ।
ਬਾਈ ਦੇ ਘੋੜਿਆਂ ਕਰਕੇ ਹੈ ਜਾਂ ਕੀ ਸਵਾਦ ਹੈ?
ਜਦੋਂ ਦੇਖੋ ਇੱਕ ਚੰਗਾ ਇਨਸਾਨ ਉਹ ਹੁੰਦਾ ਏ ਜਿਹੜਾ ਇੱਕ ਦੂਜੇ ਦੀ ਸਪੋਰਟ ਸਪੋਰਟ ਚ ਆਵੇ, ਜਿਹੜਾ ਇੱਕ ਦੂਜੇ ਦੀ ਖੁਸ਼ੀ 'ਚ ਖੁਸ਼ ਹੋਵੇ।
ਹੂੰ, ਬਿਲਕੁਲ ਕੋਈ ਸ਼ੱਕ ਨਹੀਂ
ਸਾੜਾ ਤਾਂ ਬੇਵਕੂਫ ਲੋਕ ਇਨਸਾਨ ਕਰਦੇ ਹੁੰਦੇ ਆ। ਮੈਂ ਜਦੋਂ ਤੁਹਾਨੂੰ ਦੱਸਦਾ ਵੀ ਪਹਿਲਾਂ ਮੈਂ ਜਦੋਂ ਮੈਨੂੰ ਘੋੜੇ ਮੇਰੇ ਕੋਲ ਵੀ ਕੋਈ ਨਹੀਂ ਸੀ ਆਇਆ, ਮੈਂ ਅਕਸਰ ਮੇਰੇ ਨਾਲ ਇਦਾਂ ਹੁੰਦਾ ਵੀ ਵੀਰੇ ਉਹਨਾਂ ਦਾ ਘਰ ਪਹਿਲਾਂ ਆਉਂਦਾ, ਮੇਰਾ ਘਰ ਪਿੰਡ ਲੰਘ ਕੇ ਦੂਜੇ ਪਾਸੇ ਆਉਂਦਾ।
ਜੀ। ਜੀ
ਮੈਂ ਘਰੇ ਟੈਚੀ ਵੀ ਨਹੀਂ ਰੱਖਦਾ, ਮੈਂ ਪਹਿਲਾਂ ਐਂਟਰੀ ਕਰ ਜਾਂਦਾ ਹੁੰਦਾ ਸੀ ਜਦੋਂ ਬਾਜ ਵੀ ਜਿਉਂਦਾ ਸੀ।
ਆਏ ਹਾਏ
ਤੋ ਜਦੋਂ ਕੋਈ ਵੀ ਨਾ ਹੋਣਾ, ਮੈਂ ਬਾਜ ਨੂੰ ਆਪ ਮਿਲਣਾ। ਮੇਰਾ ਮੇਰੀ ਆਦਤ ਆ ਵੀ ਘੋੜਿਆਂ ਨਾਲ ਹੋਰ ਵੀ ਵੀਰ ਇਹ ਨੋਟ ਕਰ ਲੈਣ ਵੀ ਇਹ ਬੋਲਦੇ ਵੀ ਨੇ ਤੇ ਬੁਲਾਉਂਦੇ ਵੀ ਨੇ।
ਜੀ। ਹੂੰ,
ਜਦੋਂ ਕਨੈਕਸ਼ਨ ਘੋੜਾ ਤੇ ਮਾਲਕ ਦਾ ਜਾਂ ਘੋੜਾ ਪ੍ਰੇਮੀ ਦਾ ਚੰਗਾ ਹੋ ਜਾਂਦਾ, ਇਹ ਉਹ ਸਮਝ ਸਕਦਾ।
ਮੈਂ ਵੇਖ ਰਿਹਾ ਸੀ, ਹੁਣ ਮੰਨ ਲਓ ਆਪਾਂ ਕਹਿ ਦਿੰਦੇ ਨਾ ਯਾਰ ਬਗਾਨਾ ਘੋੜਾ ਹੈ, ਪਤਾ ਨਹੀਂ ਕੀ ਕਰੂਗਾ, ਆਪਾਂ ਨੌਲੇਜ ਨਹੀਂ ਹੁੰਦੀ, ਪਰ ਤੁਹਾਡਾ ਪਿਆਰ ਮੇਰੇ ਹਿਸਾਬ ਨਾਲ ਆਪਦੇ ਘੋੜਿਆਂ ਨਾਲੋਂ ਵੀ ਬਾਈ ਵਾਲੇ ਘੋੜਿਆਂ ਨਾਲ ਜ਼ਿਆਦਾ। ਤੁਸੀਂ ਸਿੱਧਾ ਅੰਦਰ ਵੜ ਗਏ, ਉਹਨੂੰ ਮੰਨ ਲਓ ਪਾਰੀਆਂ ਪੂਰੀਆਂ ਕੀਤੀਆਂ ਤੇ ਉਹ ਵੀ ਅਗਲੇ ਪਾਸੇ ਹਨਾ ਪੂਰਾ।
ਹਾਂ ਜੀ, ਮੇਰੀ ਆਦਤ ਆ ਵੀਰੇ ਇਹ। ਬਾਕੀ ਇਹ ਆ ਵੀ ਇਹ ਤੁਹਾਡੀ ਭਾਵਨਾ ਵੀ ਸਮਝਦੇ ਨੇ।
ਸਭ ਤੋਂ ਵੱਧ ਜਿਹੜੇ ਸਾਡੇ ਸੈੱਲ ਨੇ, ਜਿਹੜੇ ਸਾਡੀ ਸੈਂਸ ਆ ਜਾਂ ਜਿਹੜੀ ਸਾਡੀ ਫਰੈਗਰੈਂਸ ਆ, ਇਹਨਾਂ ਨੂੰ ਬਹੁਤ ਟਾਈਮ ਤੱਕ ਆਪਣੇ ਲੋਕ ਅਕਸਰ ਵੀਰ ਨਹੀਂ ਜਾਣਦੇ।
ਹੂੰ ਜੀ।
ਜਿਵੇਂ ਹੁਣ ਆਪਣੇ ਅਕਸਰ ਇਹ ਗੱਲ ਚੱਲਦੀ ਆ ਵੀਰੇ ਵੀ ਜੀ ਸੱਪ ਮਰ ਜਾਂਦਾ ਤੇ ਉਹਦੀ ਨਾਗਣੀ ਉਹ ਫੋਟੋ ਦਿਲ 'ਚ ਧਾਰ ਲੈਂਦੀ ਹੈ, ਆਪਣੇ ਮਿੱਥ ਸੁਣੀ ਹੈ ਨਾ ਆਪਾਂ ਨੇ।
<laughs> ਜੀ।
ਉਹ ਦਰਅਸਲ ਦੇ ਵਿੱਚ ਉਹ ਖੂਨ ਜਿਹੜਾ ਜਿੱਥੇ ਡੁੱਲਿਆ ਹੁੰਦਾ ਏ, ਉਹ ਆਪਣੇ ਪਾਰਟਨਰ ਦਾ ਫੀਲ ਕਰਦਾ, ਫਿਰ ਉਹ ਉੱਥੇ ਪਹੁੰਚ ਜਾਂਦਾ।
ਹੂੰ ਜੀ। ਹਾਂ,
ਐਦਾਂ ਹੀ ਇਹ ਪਾਰਟਨਰ, ਚਾਹੇ ਖੂਨ ਦਾ ਰਿਸ਼ਤਾ ਨਹੀਂ ਹੁੰਦਾ ਘੋੜਾ ਤੇ ਘੋੜੇ ਪ੍ਰੇਮੀ ਦਾ, ਵਫਾਦਾਰੀ ਦਾ ਰਿਸ਼ਤਾ।
ਵਫਾਦਾਰੀ ਦਾ ਰਿਸ਼ਤਾ ਸਭ ਤੋਂ ਮਹੱਤਵਪੂਰਨ ਹੈ ਨਾ।
ਆਪਾਂ ਪਿਛਲੀ ਵਾਰ ਵੀ I think ਆਪਾਂ ਗੱਲ ਕੀਤੀ ਸੀਗੀ।
ਹਾਂ ਜੀ।
ਮੈਂ ਇੱਕ ਇੱਕ ਵਫਾਦਾਰੀ ਦੀ ਇੱਕ ਤੁਹਾਨੂੰ ਹੋਰ ਮਿਸਾਲ ਦੇ ਦਿੰਦਾ। ਕਿਸੇ ਬੰਦੇ ਤੇ ਅਟੈਕ ਹੋ ਗਿਆ ਜੀ, ਅਸਲ ਬੰਦੇ ਦੀ ਅੱਖੀ ਚਸ਼ਮਦੀਦ ਦੀ ਗੱਲ ਆ।
ਜੀ। ਵਾਹਿਗੁਰੂ। ਹੂੰ
ਉਹ ਘੋੜੇ ਤੇ ਚੜ੍ਹਨ ਲਈ ਰਕਾਬ 'ਚ ਪੈਰ ਫਸਾਇਆ, ਪਰ ਉਹ ਫੁਰਤੀ ਨਾਲ ਘੋੜੀ ਜਾਂ ਘੋੜਾ ਭੱਜ ਗਿਆ।
ਜੀ।
ਬੰਦੇ ਦੇ ਅੱਖੀਂ ਦੇਖੀ ਗੱਲ ਮੈਂ ਤੁਹਾਨੂੰ ਸੁਣਾਉਣਾ। ਜਦੋਂ ਉਹਨੂੰ ਅੱਧੇ ਕਿੱਲੇ ਤੇ ਭੱਜ ਕੇ ਪਤਾ ਲੱਗਾ ਵੀ ਮੇਰਾ ਅਸਵਾਰ ਨਹੀਂ ਹੈਗਾ, ਉਹ ਵਾਪਸ ਮੁੜਿਆ ਹੀ ਘੋੜੀ।
ਹੂੰ ਜੀ।
ਦੇਖੋ, ਉਹਦੇ ਤੇ ਬੰਦੇ ਤੇ ਜਾਨਲੇਵਾ ਹਮਲਾ ਹੋਇਆ, ਉਹ ਘੋੜਾ ਇੱਕ ਮਤਲਬ ਕਿੱਲਾ ਭੱਜ ਕੇ ਵਾਪਸ ਆ ਗਿਆ।
ਹੂੰ ਵਾਹਿਗੁਰੂ ਜੀ।
ਸੋ ਬੇਸਿਕਲੀ ਇਹ ਆ ਵੀ ਇਹਨਾਂ ਨਾਲ ਵਫਾਦਾਰੀ, ਇਹਨਾਂ ਨਾਲ ਪਿਆਰ ਦੀ ਸਾਂਝ ਸਭ ਤੋਂ ਵੱਡੀ ਰਹਿੰਦੀ ਆ।
ਜੀ
ਤੇ ਮੈਂ ਜਦੋਂ ਆ ਕੇ ਉਹਨੂੰ ਮਿਲ ਮੁਲ ਕੇ ਚਲੇ ਜਾਣਾ, ਚਾਹੇ ਮੈਨੂੰ ਡਰ ਵੀ ਲੱਗਦਾ ਹੁੰਦਾ ਸੀ, ਕਿਉਂਕਿ ਮੈਂ ਕਿਹਾ ਵੀ ਵੀਰਾ ਗੁੱਸਾ ਹੀ ਨਾ ਕਰ ਜੇ, ਕਈ ਕਰ ਜਾਂਦੇ ਨੇ ਵੀ ਜਿਵੇਂ ਹੁਣ ਮੈਂ ਆਪਾਂ ਨੂੰ ਤਾਂ ਇਹ ਆ ਵੀ ਕੋਈ ਸਾਡੇ ਘੋੜੇ ਨੂੰ ਆ ਕੇ ਮਿਲੇ, ਸਾਨੂੰ ਕੀ ਦੁੱਖ ਆ, ਹਨਾ।
ਜੀ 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 ਬਿਲਕੁਲ।
ਪਰ ਇਸ ਕਰਕੇ, ਪਰ ਵੀਰੇ ਉਹਨਾਂ ਨੇ ਵੀ ਕਦੇ ਬੁਰਾ ਨਹੀਂ ਮਨਾਇਆ। ਸੋ ਇਸ ਕਰਕੇ ਇਹ ਮੈਂ ਉਹ ਚੀਜ਼ ਨੂੰ ਪਿਆਰ ਨੂੰ ਵਧਾਉਂਦੇ ਹੋਏ, ਅੱਜ ਵੀਰੇ ਹੋਣੀ ਨਹੀਂ ਵੀ ਹੈਗੇ ਇੱਥੇ ਭਾਵੇਂ, ਇੱਕ ਸਭ ਤੋਂ ਮੇਨ ਗੱਲ ਪਿੰਡ ਵਾਲੇ ਦੀ ਉਦੋਂ ਕਦਰ ਪੈਂਦੀ ਆ ਜਾਂ ਦੂਜਾ ਜਦੋਂ ਕਲਾਕਾਰ ਦੂਜੇ ਕਲਾਕਾਰ ਦੀ ਕਦਰ ਕਰਦਾ ਵੀ ਜਦੋਂ ਸਾਹਮਣੇ ਵਾਲੇ ਨੇ ਕੁਛ ਕਰ ਦਿਖਾਇਆ ਹੋਵੇ।
ਹੂੰ ਹੂੰ ਜੀ। ਕਿਸੇ ਵੀ ਕਿਸੇ ਵੀ ਕਿੱਤੇ 'ਚ ਲਾ ਲਓ ਬਾਈ, ਹਾਂ
ਕੋਈ ਵੀ ਕਲਾਕਾਰੀ ਹੋ ਸਕਦੀ ਆ। ਜਿਵੇਂ ਵੀਰੇ ਨੂੰ ਘੋੜਿਆਂ ਦੀ ਵੀ ਪਰਖ ਬਹੁਤ ਜ਼ਿਆਦਾ ਆ, ਇਹ 'ਚ ਕੋਈ ਸ਼ੱਕ ਨਹੀਂ ਹੈ ਨਾ, ਸਾਰੇ ਹੀ ਜਾਣਦੇ ਆ।
ਕੋਈ ਸ਼ੱਕ ਨਹੀਂ। ਜੀ ਜੀ।
ਇਹ ਗੱਲ ਮੈਨੂੰ ਕਹਿਣ ਦੇ ਵਿੱਚ, ਓਪਨਲੀ ਕਹਿਣ ਦੇ ਵਿੱਚ ਹਰਜ ਵੀ ਨਹੀਂ ਕੋਈ ਵੀ ਇਹੋ ਜਿਹਾ ਸੰਜੀਦਾ ਇਨਸਾਨ ਮੈਂ ਘੱਟ ਦੇਖਣ ਨੂੰ ਮਿਲਿਆ ਘੋੜਾ ਲਾਈਨ ਦੇ ਵਿੱਚ, ਅੰਦਰ ਦੀਆਂ ਤੇ ਬਾਹਰ ਦੀਆਂ ਪ੍ਰੋਬਲਮਾਂ ਨੂੰ ਫੜਨਾ।
ਹੂੰ ਜੀ।
ਸੋ ਇਸ ਕਰਕੇ ਖੁਸ਼ੀ ਹੁੰਦੀ ਆ, ਮੈਂ ਹਮੇਸ਼ਾ ਸਪੋਰਟਿਵ ਰਿਹਾ ਤੇ ਸਪੋਰਟ ਕਰਨ ਦੇ ਹੱਕ ਦੇ ਵਿੱਚ ਹਾਂ।
ਹੂੰ ਬਹੁਤ ਵਧੀਆ, ਬਹੁਤ ਵਧੀਆ ਖੰਗੂਰਾ ਸਾਹਿਬ। ਹਾਂ ਨਹੀਂ, ਬਹੁਤ ਵਧੀਆ ਗੱਲ ਹੈ। ਮੈਂ ਆਪਾਂ ਅਰਦਾਸ ਕਰਦੇ ਹਾਂ ਮਹਾਰਾਜ ਅੱਗੇ ਵੀ ਇਦਾਂ ਹੀ ਤੁਹਾਡਾ ਸਾਰੇ ਭਰਾਵਾਂ ਦਾ ਪਿਆਰ ਬਣਿਆ ਰਹੇ, ਹਨਾ।
ਬਿਲਕੁਲ ਜੀ, ਬਿਲਕੁਲ
ਹੁਣ ਆ ਜਾਈਏ ਆਪਾਂ ਆਪਣੇ ਨਵੇਂ ਘੋੜੇ ਤੇ। ਭਰਾ ਡਿੱਕੀ ਜਾਂਦੇ ਆ, ਨਾਂ ਕੀ ਰੱਖਤਾ?
ਬਿਲਕੁਲ। ਇਹਦਾ ਨਾਂ ਆ ਜੀ FARJAND।
FARJAND.
ਬਿਲਕੁਲ।
ਕਿਹੜੇ ਘੋੜੇ ਦਾ?
ਇਹ ਆਪ ਅਬਦੁੱਲੇ ਘੋੜੇ ਦਾ, ਨੀਲਾ ਅਬਦੁੱਲਾ ਘੋੜਾ, ਚੌਂਹਠ ਪੈਂਹਠ ਇੰਚ ਹਾਈਟ ਉਹਦੀ, ਚੌਂਹਠ ਇੰਚ ਹੈਗੀ।
ਜੀ। ਦਾਦਾ ਕਿਹੜਾ ਆ ਗਿਆ ਜੀ ਇਹਦਾ?
ਇਹਦੇ ਦਾਦਾ ਐਡਮ, ਐਡਮ ਘੋੜੇ ਦਾ।
ਅੱਛਾ, ਤੇ ਮਾਂ ਵਾਲੇ ਪਾਸੇ ਖਾਨਦਾਨ ਦੇ ਅਰਸ਼ ਬਾਈ?
ਹਾਂਜੀ ਹਾਂਜੀ। ਮਾਂ ਇਹਦੀ ਜੀ ਬਾਜ ਦੀ ਬੱਚੀ ਹੈ ਬਹੁਤ।
ਅੱਛਾ।
ਹਾਂਜੀ, ਉਹ ਐਕਚੁਅਲ ਦੇ ਵਿੱਚ ਜੇ ਆਪਾਂ ਦੇਖਿਆ ਜਾਵੇ, ਦੇਖੋ ਵੱਡਾ ਪ੍ਰੋਡਿਊਸਰ ਆਪ ਬਾਜ ਤੇ ਵੱਡੇ ਪ੍ਰੋਡਿਊਸਰ ਬੱਚੀਆਂ, ਚਾਹੇ ਉਹ ਬਾਹਠ ਤਰੇਹਠ ਜਾਂ ਸੱਠ ਦੀਆਂ ਵੀ ਘੋੜੀਆਂ ਹੋਣ, ਪਰ ਉਹ ਜਿਹੜੇ ਬੱਚੇ ਜੰਮਦੀਆਂ ਨੇ ਨਾ, ਉਹ ਤੁਸੀਂ ਆ ਦੇਖ ਲਿਆ ਹੁਣ, ਇਹ ਮੇਰੇ ਖਿਆਲ ਦੇ ਵਿੱਚ ਦੋ ਦੰਦ ਹਲੇ ਲੱਗਿਆ ਹੀ ਆ, ਪਰ ਮਤਲਬ ਛਿਆਹਠ ਇੰਚ ਦੇ ਨੇੜੇ ਤੇੜੇ ਹੋਇਆ ਘੋੜਾ ਖੜਾ।
ਹੂੰ ਜੀ। ਹਾਂ ਬਾਈ, ਦੋਵੇਂ ਲੈੜਾਂ ਉਧਰੋਂ ਐਡਮ ਨੇ ਜੇ ਗੱਲ ਕਰੀਏ ਤਾਂ ਉਹਨੇ ਵੀ ਕਿੱਲ ਕੱਢੇ ਆ। ਜੇ ਮਾਂ ਵਾਲੇ ਪਾਸੇ ਬਾਜ ਦੀ ਗੱਲ ਕਰੀਏ ਤੇ ਬਾਜ ਵੀ ਕਿਸੇ ਗੱਲੋਂ ਘੱਟ ਨਹੀਂ ਰਿਹਾ।
ਬਿਲਕੁਲ ਬਿਲਕੁਲ,
ਬਾਜ ਨੇ ਇੱਕ ਟ੍ਰੈਂਡ ਸਟਾਰਟ ਕੀਤਾ, ਬਹੁਤ ਤਗੜੀ ਚੀਜ਼ ਬਣਿਆ।
ਬਾਜ ਤੋਂ
ਉਹਦੇ ਉਹਦੇ ਬੱਚੇ ਜਿਹੜੇ ਆ ਉਹ ਮੂੰਹੋਂ ਬੋਲ ਕੇ ਦੱਸਦੇ ਆ ਵੀ ਅਸੀਂ ਕਿਹਦੀ ਔਲਾਦ ਆ, ਕੋਈ ਸ਼ੱਕ ਨਹੀਂ।
ਬਿਲਕੁਲ। ਦੇਖੋ, ਇਹਦੇ ਇਸ ਰਿਲੇਟਡ ਮੈਂ ਇੱਕ ਗੱਲ ਜ਼ਰੂਰ ਸੋਚਦਾ ਹੁੰਨਾ ਵੀ ਉਸ ਸਮੇਂ ਬਾਜ ਪੂਰੇ ਹੋਏ ਨੂੰ ਵੀ ਦੋ ਤਿੰਨ ਸਾਲ ਹੋ ਚੱਲੇ ਹਨਾ, ਦੋ ਸਾਲ ਹੋ ਗਏ, ਤੇ ਉਹ ਤੋਂ ਪਹਿਲਾਂ ਮਤਲਬ ਉਹ ਆਪ ਬਾਰਾਂ ਤੇਰਾਂ ਸਾਲ ਦਾ ਉਮਰ ਦੇ ਘੋ- ਦਾ ਘੋੜਾ ਸੀ।
ਹੂੰ ਜੀ।
ਇਹਦਾ ਮਤਲਬ ਉਹ ਰਾਊਂਡ ਅਬਾਊਟ ਜੰਮਿਆ ਸੀ ਦੋ ਹਜ਼ਾਰ ਗਿਆਰਾਂ ਦੇ ਸਾਲ ਲਮਸਮ ਨਾ।
ਹੂੰ ਹੂੰ ਹੂੰ
ਤੇ ਜਦੋਂ ਜਵਾਨ ਹੋਇਆ ਤੇਰਾਂ ਚੌਦਾਂ ਪੰਦਰਾਂ ਦੇ ਵਿੱਚ, ਐਡਾ ਵੱਡਾ ਜਦੋਂ ਘੋੜਾ ਬਣ ਕੇ ਖੜਿਆ, ਉਦੋਂ ਇੱਕ ਮਿੱਥ ਬਣੀ ਹੋਈ ਸੀ ਸਾਡੇ ਸਾਡੇ ਲੋਕਾਂ ਦੇ ਵਿੱਚ ਤੇ ਹਾਰਸ ਵਰਲਡ ਦੇ ਵਿੱਚ।
ਜੀ ਭਲਾ ਦੀ। ਹੂੰ
ਉਹ ਮਿੱਥ ਨੂੰ ਤੋੜਨੇ ਵਾਲਾ ਇਹ ਸਿੰਗਲ ਘੋੜਾ ਜੰਮਿਆ।
ਹੂੰ
ਦੇਖੋ, ਕੋਈ ਵੀ ਬੰਦਾ ਕੁਛ ਆਈਡੀਆ ਲੈ ਕੇ ਆਉਂਦਾ ਇਸ ਵੀ ਸੱਠ ਤੋਂ ਬਾਹਠ ਇੰਚ ਦਾ ਹੀ ਘੋੜਾ ਹੁੰਦਾ ਜੀ।
ਉਹ ਮਿੱਥ ਕੀ ਸੀ ਪਹਿਲਾਂ ਮੈਨੂੰ ਐਂ ਦੱਸੋ। ਮਾਰਵਾੜੀ।
ਹਾਂਜੀ, ਮਾਰਵਾੜੀ ਬਾਹਠ ਤੋਂ ਇੰਚ ਤੋਂ ਬਾਹਰ ਤਾਂ ਮਤਲਬ ਉਹ ਹੁੰਦਾ ਹੀ ਨਹੀਂ, ਇਹ ਤਾਂ ਜੀ ਸਹੀ ਹੋਈ ਨਹੀਂ, ਇਹ ਤਾਂ ਜੀ।
ਹੂੰ ਇਹਦੇ ਪਿੱਛੇ ਬਾਈ ਇਹ ਗੱਲ ਕਰੀਏ ਨਾ, ਜਦੋਂ ਨਵੀਂ ਲਾਈਨ ਕੋਈ ਸਟਾਰਟ ਹੁੰਦੀ ਹੈ ਜਾਂ ਨਵਾਂ ਕੋਈ ਭਰਾ, ਪਹਿਲਾਂ ਵੀ ਆਪਾਂ ਕਹਿੰਦੇ ਵੀ ਆਪਦੀ ਲਾਈਨ ਵੱਡੀ ਕਰਨਾ ਚਾਹੁੰਦਾ, ਤੇ ਬਾਈ ਜ਼ੋਰ ਤਾਂ ਭਲਵਾਨਾਂ ਵਾਲੇ ਲੱਗਦੇ ਆ।
ਮੈਂ ਕਿਹਾ ਜੀ ਉਸ ਘੋੜੇ ਨੂੰ ਆਪਣਾ ਆਪ ਜ਼ੋਰ ਲਾਉਂਦੇ ਨੂੰ ਵਿਚਾਰੇ ਨੂੰ ਬਾਰਾਂ ਸਾਲ ਲੱਗ ਗਏ। ਉਹਨੂੰ ਤਾਂ ਜਿਵੇਂ ਮੈਂ ਦੇਖੋ ਆਪਾਂ ਪਿਛਲੀ ਵਾਰ ਵੀ ਗੱਲ ਕੀਤੀ ਸੀਗੀ, ਮੈਂ ਅਕਸਰ ਇਹ ਗੱਲ ਕਹਿਣਾ ਹੁੰਦਾ ਵੀ ਕਦੇ ਬਾਣੀਆਂ ਆਪਣੀ ਦੁਕਾਨ ਨਹੀਂ ਨਿੰਦਦਾ ਦੇਖਿਆ ਮੈਂ, ਕਦੇ ਸੂਟਾਂ ਵਾਲਾ ਆਪਣੀ ਸੂਟਾਂ ਦੀ ਦੁਕਾਨ ਨਹੀਂ ਨਿੰਦਦਾ ਦੇਖਿਆ।
ਹੂੰ ਹੂੰ
ਸਾਡੇ ਘੋੜਾ ਲੋਕ ਇਹੋ ਜਿਹੇ ਨੇ ਵੀ ਜੇ ਤੇਰੇ ਕੋਲ ਉੱਚਾ ਤੇ ਵੱਡਾ ਏ ਤੇ ਜੇ ਤੇਰੇ ਕੋਲ ਚੰਗਾ ਮੇਰੇ ਨਾਲੋਂ, ਮੈਂ ਉਹਨੂੰ ਨਿੰਦਣ 'ਚ ਕੋਈ ਕਸਰ ਨਹੀਂ ਛੱਡਣੀ,
ਹੂੰ ਮਾੜੀ ਗੱਲ ਹੈ ਜੀ।
ਤੇ ਉਹਨੂੰ ਵੀ ਵਿਚਾਰੇ ਨੂੰ ਨਿੰਦਣ 'ਚ ਕਿਸੇ ਨੇ ਕੋਈ ਕਸਰ ਨਹੀਂ ਛੱਡੀ।
ਬਾਈ ਇਹਦੇ ਵਿੱਚ ਦੇਖੋ ਬੰਦਾ ਮਾੜਾ ਹੋ ਸਕਦਾ, ਜੇ ਆਪਾਂ ਵਰਤਾਰੇ ਨੂੰ ਗੱਲ ਕਰੀਏ, ਜ਼ਬਾਨ ਦਾ ਕੱਚਾ ਹੋ ਸਕਦਾ, ਪਰ ਜੇ ਗੱਲ ਕਰੀਏ ਇਹਨਾਂ ਦੇ ਘੋੜੇ ਦਾ, ਇਹਦੇ ਵਿੱਚ ਤਾਂ ਕੋਈ ਕਸੂਰ ਨਹੀਂ।
ਬਿਲਕੁਲ ਬਿਲਕੁਲ,
ਤੇ ਮੇਰੇ ਖਿਆਲ ਉਹ ਲੋਕ ਪਾਪਾਂ ਦੇ ਭਾਗੀ ਬਣਦੇ ਆ, ਫਿਰ ਉਹ ਚੀਜ਼ਾਂ ਭੁਗਤਣੀਆਂ ਵੀ ਪੈਂਦੀਆਂ।
ਕੋਈ ਕਸੂਰ ਨਹੀਂ। ਬਿਲਕੁਲ ਜੀ ਬਿਲਕੁਲ। ਯਾਰ ਇੱਕ ਦੇਖੋ, ਇੱਕ ਪਾਸੇ ਆਪਾਂ ਇਹਨਾਂ ਨੂੰ ਦੇਵਤੇ ਕਹਿੰਦੇ ਆ, ਇੱਕ ਪਾਸੇ ਕਹਿੰਦੇ ਆ ਜੀ ਇਹ ਸਮੁੰਦਰ ਮੰਥਨ ਚੋਂ ਨਿਕਲੇ ਹੋਏ ਰਤਨ ਦੇ ਵਿੱਚੋਂ ਦੇਵਤੇ ਆ, ਸੂਰਿਆ ਦੇਵ ਕਹੀ ਜਾਂਦੇ ਆ, ਇੱਕ ਪਾਸੇ ਨਿੰਦੀ ਜਾਂਦੇ ਆ।
ਹਾਂ ਹਾਂ ਜੀ, ਨਿੰਦੀ ਜਾਂਦੇ। ਅੱਛਾ, ਇਹਦੀ ਉਮਰ ਕਿੰਨੀ ਹੋ ਗਈ ਖੰਗੂਰਾ ਸਾਹਿਬ?
ਇਹ ਹਲੇ ਵੀਰੇ ਢਾਈ ਸਾਲ ਦਾ ਹੋਇਆ।
ਹਜੇ ਢਾਈ ਸਾਲ ਦਾ ਹੈ। ਤੇ ਯਾਰ ਗਰੋਥ ਤਾਂ ਬੜੀ, ਹਾਈਟ ਕਿੰਨੀ ਕਰ ਗਿਆ?
ਹਾਂ, ਇਹ ਵੀਰੇ ਛਿਆਹਠ ਇੰਚ ਕਰ ਗਿਆ।
ਛਿਆਹਠ ਇੰਚ। ਤੇ ਘੋੜਾ ਖੰਗੂਰੇ ਨੂੰ ਲੱਗ ਕੀ ਲੱਗਦਾ, ਅਰਸ਼ ਨੂੰ ਕੀ ਲੱਗਦਾ, ਜਾਂ ਬਾਈ ਸਰਿੰਦਰ ਹੋਣਾ ਨਾਲ ਗੱਲ ਹੁੰਦੀ ਹੋਊਗੀ, ਗੁਰਪ੍ਰੀਤ ਵੀਰੇ ਨਾਲ ਗੱਲ ਹੁੰਦੀ ਹੋਊਗੀ, ਕਿੱਦਾਂ ਦੇ ਵਲਵਲੇ ਹੁੰਦੇ ਆ ਜਾਂ ਕਿੱਦਾਂ ਦੀਆਂ ਗੱਲਾਂ ਬਾਤਾਂ ਚੱਲਦੀਆਂ ਵੀ ਯਾਰ ਆਹ ਚੀਜ਼ ਨਾ ਬਾਈ ਸਰਿੰਦਰ ਦਾ ਕਿਉਂ ਤਜਰਬਾ ਬਹੁਤ ਹੈ, ਉਹਨਾਂ ਨੇ ਬਹੁਤ ਚੀਜ਼ਾਂ ਹੰਢਾਈਆਂ ਆ ਆਪਦੇ ਪਿੰਡੇ ਤੇ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ, ਕੋਈ ਸ਼ੱਕ ਬਿਲਕੁਲ।
ਤੇ ਜਿਹੜੇ ਬੰਦੇ ਨੇ ਮਾੜਾ ਟਾਈਮ ਵੇਖ ਕੇ ਜਾਂ ਸਟਰਗਲ ਕਰਕੇ ਕੁਝ ਬਣਾਇਆ ਹੁੰਦਾ ਨਾ ਬਾਈ, ਫਿਰ ਉਹਦੀ ਸੋਚ ਜਿੱਥੇ ਮੰਨ ਲਓ ਕਿੱਲ ਗੱਡਦੀ ਆ, ਉਹ ਉਹ ਫਿਰ ਮੈਨੂੰ ਇਹ ਜਾਣਨਾ ਚਾਹੁੰਦਾ ਕਿ ਕੀ ਗੱਲਾਂ ਚੱਲਦੀਆਂ ਹੁੰਦੀਆਂ ਵੀ ਕੀ ਆਣ ਕੇ ਅਗਲੇ ਪਾਸੇ ਕੀ ਕਰ ਸਕਦਾ।
ਦੇਖੋ ਹੁਣ ਜਿਹੜੀ ਕਰਨ ਦੀ ਤਾਂ ਗੱਲ ਏਦਾਂ ਵੀ ਜੇ ਹੁਣ ਅਠਾਹਠ ਇੰਚ ਦਾ ਤਾਂ ਇੱਕ ਸਟੈਂਪ ਲੱਗ ਚੁੱਕੀ ਸੀ ਵੀ ਅਠਾਹਠ ਇੰਚ ਦਾ ਹੋ ਗਿਆ, ਹੁਣ ਇਹ ਤੋਂ ਹਾਂਜੀ ਹੁਣ ਇਹ ਤੋਂ ਦੋ ਚਾਰ ਇੰਚ ਉੱਤੇ ਹੀ ਜਾਵੇ ਕਹਾਣੀ ਤੇ ਤਾਂ ਹੀ ਸਵਾਦ ਆ।
ਹਾਂ ਬਾਜ ਜੀ।
ਸੋਚ ਸਾਡੀ ਇਹ ਆ।
ਹਾਂ
ਤੇ ਮੈਂ ਵੀ ਆਪ ਮੈਂ ਆਪ ਵੀ ਕਹਿਣਾ, ਦੇਖੋ ਦਰਸ਼ਕਾਂ ਨੂੰ ਲੋਕ ਕਹਿਣਗੇ, ਮੈਂ ਵੀ ਜਦੋਂ ਨਵਾਂ ਕੰਮ ਸਟਾਰਟ ਕੀਤਾ, ਹੁਣ ਵੀ ਆਪਣੇ ਕੋਲ ਚਲੋ ਹੋ ਜਾਊਗਾ ਸਤਾਹਠ ਛਿਆਹਠ ਸਤਾਹਠ ਹੋ ਜਾਊਗਾ, ਤੇ ਆਪਾਂ ਵੀ ਕੋਸ਼ਿਸ਼ ਅਗਲੀ ਆ, ਮੈਂ ਵੀਰੇ ਨੂੰ ਜ਼ੋਰ ਲਾਉਣਾ ਹੁੰਦਾ ਵੀ ਸੱਤਰ ਤੋਂ ਉੱਪਰ ਹੀ ਜਾਵੇ ਤੇ ਗੱਲ ਸਵਾਦ ਆ, ਹਨਾ।
ਜੀ ਜੀ, ਸ਼ੁਕਰ ਸ਼ੁਕਰ ਮਹਾਰਾਜ ਦਾ ਬਾਈ, ਨੀਤਾਂ ਨੂੰ ਮੁਰਾਦਾਂ। ਦੇਖੋ ਉਹਨੇ ਬਾਈ ਹੁਣਾਂ ਦੀ ਨੀਤ ਨੂੰ ਕਿੱਡਾ ਤਗੜਾ ਭਾਗ ਲਾਇਆ ਅਕਾਲ ਪੁਰਖ ਵਾਹਿਗੁਰੂ ਨੇ, ਮਿਹਨਤ ਨੂੰ ਭਾਗ ਲਾਇਆ ਵੀ ਯਾਰ ਬਾਜ ਭਾਦਲਾ ਭਾਦਲਾ ਕਰੀ ਹੋ ਗਈ ਸੀ ਹਨਾ।
ਬਿਲਕੁਲ ਬਿਲਕੁਲ ਬਿਲਕੁਲ, ਬਹੁਤ ਜੀ ਬਹੁਤ ਬਹੁਤ ਭਾਦਲਾ ਕਰਾਤੀ। ਬਿਲਕੁਲ ਬਿਲਕੁਲ। ਔਰ ਉਹ ਉਹ
ਤੇ ਹੁਣ ਜਿਹੜਾ ਅਗਲੇ ਪਾਸੇ ਹੈ ਉਹ ਵੀ ਬਾਈ ਉਹ ਦੀਦਾ ਹੀ ਹੈ। ਬਾਕੀ ਆਪਣੇ ਜਿਹੜੇ ਸੂਝਵਾਨ ਸਰੋਤੇ ਦੇਖ ਰਹੇ ਆ, ਤੁਸੀਂ ਵੀ ਸੱਜਣੋ ਕਮੈਂਟਾਂ ਦੇ ਵਿੱਚ ਸਾਨੂੰ ਜ਼ਰੂਰ ਮੇਰੇ ਭਰਾ ਦੱਸਿਓ ਵੀ ਬਾਈ ਜੀ ਹੁਣਾਂ ਦਾ ਜਿਹੜਾ ਅਸੀਂ ਘੋੜਾ ਵਿਖਾ ਰਹੇ ਆ ਨਾ, ਤੁਸੀਂ ਸਾਨੂੰ ਲਿਖਦੇ ਹੋ, ਨਾਈਸ ਵੀ ਲਿਖਦੇ ਹੋ, ਬਹੁਤ ਐਪਰੀਸ਼ੀਏਟ ਵੀ ਕਰਦੇ ਹੋ, ਤੁਹਾਡਾ ਧੰਨਵਾਦ ਹੈ। ਕਈ ਸੈਂਕੜੇ ਕਮੈਂਟ ਆਏ ਹੁੰਦੇ ਆ।
ਥੋੜਾ ਜਿਹਾ ਨਾ ਵੇਰਵੇ ਦੇ ਵਿੱਚ ਵੀ ਕਮੈਂਟ ਕਰਕੇ ਦੱਸਿਓ ਵੀ ਬਾਈ ਵਾਲੇ ਘੋੜੇ ਦੇ ਵਿੱਚ ਕੀ ਲੱਗਦਾ, ਜਾਂ ਦੋਵੇਂ ਜਦੋਂ ਖਾਨਦਾਨ ਮਿਲਦੇ ਆ, ਸਮੇਲ ਹੁੰਦਾ ਤੇ ਉਦੋਂ ਆਉਣ ਵਾਲੀ ਬਰੀਡਿੰਗ ਕਿੱਦਾਂ ਦੀ ਹੋਊਗੀ। ਬਾਈ ਤੁਹਾਨੂੰ ਕੀ ਲੱਗਦਾ ਜਾਂ ਬਾਈ ਸੁਰਿੰਦਰ ਨੂੰ ਕੀ ਲੱਗਦਾ ਵੀ ਆਉਣ ਵਾਲੀ ਜਿਹੜੀ ਬਰੀਡਿੰਗ ਹੈ ਕਿੱਦਾਂ ਦੇ ਬੱਚੇ ਹੋਣਗੇ ਜਾਂ ਕਿੱਦਾਂ ਦਾ ਹਿਸਾਬ ਕਿਤਾਬ ਹੋਊਗਾ?
ਦੇਖੋ ਜੀ, ਹਾਂਜੀ, ਇਹ ਆਲਰੇਡੀ ਇਹ ਮੇਰੇ ਖਿਆਲ ਦਸ ਘੋੜੀਆਂ ਦਾ ਤੇ ਸਾਡੇ ਸ਼ਹਿਰ ਘੋੜੀ ਇੱਕ ਤਾਂ ਉਹ ਚੋਂ ਆਪਣੀ ਹੋ ਸੀਗੀ, ਐਨ ਮਤਲਬ ਪਿਓਰ ਕੱਟ ਕੰਡੀਸ਼ਨ ਦੀ, ਬਹੁਤ ਚੰਗੀ ਬਾਡੀ ਦਾ ਘੋੜੀ, ਚੈੱਕ ਪਾਸ ਆ ਜੀ ਘੋੜੀਆਂ ਰਹਿੰਦੀਆਂ ਨੇ।
ਪਹਿਲਾਂ ਛੱਡਿਆ ਘੋੜੀਆਂ ਤੇ? ਕਿੰਨੀਆਂ ਘੋੜੀਆਂ ਮਿਲਾਤੀਆਂ? ਕਿਵੇਂ ਦੀਆਂ ਘੋੜੀਆਂ ਮਿਲੀਆਂ ਜੀ? ਅੱਛਾ, ਹੋ ਗਈ ਚੈੱਕ ਪਾਸ ਜੀ। ਅੱਛਾ, ਤੁਹਾਡੇ ਕੋਲ ਜਿਹੜੀ ਉੱਥੇ ਖੜੀ ਆਪਣੇ ਘਰੇ?
ਹਾਂਜੀ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਬਾਕੀ ਦੂਜੀ ਗੱਲ ਰਹੀ ਇਹਦੀ ਤੇ ਜੋ ਮਤਲਬ ਮੇਰੀ ਅਜ਼ੰਪਸ਼ਨ ਆ, ਜਾਂ ਆਪਾਂ ਵੀਰੋ ਨਹੀਂ, ਚਲੋ ਉਹ ਜ਼ਿਆਦਾ ਇਸ ਚੀਜ਼ ਦੇ ਬਾਰੇ ਦੱਸ ਸਕਦੇ ਆ, ਮੈਂ ਹਲੇ ਨਵਾਂ ਹੋਣ ਕਰਕੇ ਮੈਂ ਕਿਉਂਕਿ ਉਹ ਗੱਲ ਨਹੀਂ ਕਰਨੀ ਚਾਹੁੰਦਾ ਜਿਹੜੀ ਗਲਤ ਵੀ ਲੱਗ ਸਕਦੀ ਆ, ਬਟ ਇਹ ਤੇ ਉਮੀਦ ਆ ਵੀ ਇਹ ਉਣੱਤਰ ਇੰਚ ਦੇ ਤੋਂ ਬਾਹਰ ਹੀ ਜਾਊਗਾ, ਥੱਲੇ ਨਹੀਂ ਰਹਿੰਦਾ।
ਹੂੰ ਜੀ ਜੀ ਜੀ। ਹੂੰ ਕਿਉਂਕਿ ਬਾਈ ਢਾਈ ਸਾਲ ਉਮਰ, ਛਿਆਹਠ ਇੰਚ ਕੱਦ, ਬਾਕੀ ਬਾਡਾ ਭਰਨ ਚ ਵੀ ਹਜੇ ਦੋ ਸਾਲ ਲੱਗਣਗੇ, ਢਾਈ ਸਾਲ ਲੱਗਣਗੇ।
ਬਿਲਕੁਲ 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 ਬਿਲਕੁਲ।
ਪ੍ਰੋਪਰ ਘੋੜਾ ਦਾ ਹਜੇ ਢਾਈ ਸਾਲਾਂ ਦਾ, ਢਾਈ ਸਾਲਾਂ ਬਾਅਦਾਂ ਵੇਖਿਓ ਕਿੱਡਾ ਇਹਨੂੰ ਚਗਾਠਾ ਲੱਗਣਾ। ਮਹਾਰਾਜ ਇਹਨੂੰ ਵੱਡੀਆਂ ਵੱਡੀਆਂ ਉਮਰਾਂ ਬਖਸ਼ੇ, ਤੰਦਰੁਸਤੀਆਂ ਬਖਸ਼ੇ।
ਦੇਖੋ, ਹਰ ਇੱਕ ਚੀਜ਼ ਦੇ ਵਧਣ ਦੀ ਟਾਈਮ ਟਾਈਮਿੰਗ ਹੁੰਦੀ ਹੈ ਜੀ।
ਹਾਂ, ਕੋਈ ਸ਼ੱਕ ਨਹੀਂ,
ਜਿਹੜੀ ਜਿਹੜੀ ਧੌਣ ਆ ਤੇ ਜਿਹੜਾ ਮੂੰਹ ਆ ਤੇ ਜਿਹੜੀ ਲੰਬਾਈ ਆ, ਇਹ ਜਾ ਕੇ ਛੇਵੇਂ ਸਾਲ ਬਾਅਦ ਹੀ ਆ।
ਬਿਲਕੁਲ। ਤੁਹਾਡੀ ਧੌਣ ਵਾਲੀ ਗੱਲ ਤੋਂ ਮੈਨੂੰ ਧੌਣ ਦੀ ਗੱਲ ਚੇਤੇ ਆ ਗਈ, ਕਿਹੜੀ ਮੋਰ ਵਾਲੀ ਗੱਲ ਕਰਦੇ ਸੀ, ਉਹ ਵੀ ਸਾਂਝ ਪਾ ਦਈਏ ਹੁਣ।
ਉਹ ਵੀਰੇ ਦੇਖੋ, ਮੈਂ ਅਕਸਰ ਇਹ ਕਹਿਣਾ ਹੁੰਦਾ, ਇੱਕ ਦਿਨ ਮੈਂ ਵੀਰੇ ਨਾਲ ਗੱਲ ਕਰਦਾ ਕਰਦਾ ਮੈਂ ਕਿਹਾ ਵੀਰੇ ਵੀ ਚਲੋ ਐਕਸਪੀਰੀਅੰਸ ਤਾਂ ਤੁਹਾਨੂੰ ਜ਼ਿਆਦਾ ਆ, ਪਰ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਵੀ ਸਾਡੇ ਜਦੋਂ ਅਕਸਰ ਆਪਾਂ ਇਹ ਗੱਲਾਂ ਸੁਣਦੇ ਆ ਘੋੜਿਆਂ ਦੀ ਇੰਡਸਟਰੀ ਦੇ ਵਿੱਚ, ਦੇਖੋ ਜੀ ਇਹਦੀ ਮੋਹਰ ਵਰਗੀ ਧੌਣ, ਮੋਰ ਵਰਗੀ ਪਤਲੀ ਧੌਣ।
ਹਾਂ, ਮੋਰ ਵਰਗੀ।
ਮੈਂ ਇੱਕ ਗੱਲ ਉਹਦੇ ਵਿੱਚ ਨੋਟਿਸ ਕਰਦਾ ਹੁੰਦਾ ਵੀ, ਜਾਂ ਮੇਰੀ ਅਕਸਰ ਇਹ ਕਹਿਣਾ ਹੁੰਦਾ ਵੀ ਭਲਵਾਨਾਂ, ਆਪਾਂ ਇੱਕ ਪਾਸੇ ਤੇ ਇਹਨੂੰ ਸਾਹਨ ਕਹੀ ਜਾਂਦੇ ਆ, ਭਲਵਾਨ ਕਹੀ ਜਾਂਦੇ ਆ, ਘੋੜੇ ਨੂੰ ਨਰ ਕਹੀ ਜਾਂਦੇ ਆ, ਤੇ ਭਲਵਾਨ ਦੀ ਕਦੇ ਤੁਸੀਂ ਧੌਣ ਪਤਲੀ ਦੇਖੀ ਆ?
ਹਾਂ ਜੀ। ਹਾਂ, ਗਾਟਾ ਤਾਂ ਮੋਟਾ ਹੀ ਹੁੰਦਾ ਬਾਈ ਭਲਵਾਨ,
ਮੋਟਾ ਹੁੰਦਾ। ਔਰ ਦੂਜੀ ਗੱਲ, ਜੇ ਇਹਨੂੰ ਇਹ ਮੱਜੂ ਕੇ ਲੈਣਾ ਹਨਾ ਜੀ, ਮਜ਼ਬੂਤੀ ਤੇ, ਔਰ ਦੂਜੀ ਗੱਲ ਵਾਰੀਅਰ ਹਾਰਸ ਆਪਾਂ ਜਿਹਨੂੰ ਕਹਿੰਦੇ ਆ, ਜੇ ਵਾਰੀਅਰ ਹਾਰਸ ਆ ਤੇ ਉਹਦੇ ਉੱਪਰ ਲੜਾਈ ਤਾਂ ਫਿਰ ਧੌਣ ਦੇ ਉੱਪਰ ਭਾਰ ਪੈ ਕੇ ਹੀ ਹੋਊਗੀ ਨਾ।
ਮਜ਼ਬੂਤੀ ਥੰਮ ਜੀ। ਹੂੰ
ਪਲਕ ਮਤਲਬ ਹਲਕੀ ਧੌਣ ਵਾਲੀ ਤਾਂ ਵਿਚਾਰੇ ਦੀ ਧੌਣ ਟੁੱਟ ਜੂ। ਮੈਂ ਇੱਕ ਗੱਲ ਹੋਰ ਸਾਰੇ ਦਰਸ਼ਕਾਂ ਨੂੰ ਇਹ ਇਹ ਕਹਿਣੀ ਚਾਹੁੰਦਾ, ਅਪੀਲ ਵੀ ਹੈ ਮੇਰੀ ਨਿਮਰਤਾ ਸਹਿਤ, ਦੇਖੋ ਤੁਸੀਂ ਗਲਤ ਨਾ ਸਮਝਿਓ ਸਾਰੇ ਦਰਸ਼ਕ ਵੀਰ, ਪ੍ਰੋਬਲਮ ਕਿੱਥੋਂ ਆ ਜਾਂਦੀ ਆ?
ਹੂੰ
ਕਈ ਵਾਰ ਘੋੜੀ ਦੇ ਅੰਦਰ ਜਾਂ ਘੋੜੀ ਸਾਂਭੀ ਨਹੀਂ ਹੁੰਦੀ ਵਿਚਾਰੀ, ਉਹ ਪ੍ਰੋਬਲਮ 'ਚ ਇੰਨੀ ਹੁੰਦੀ। ਹੁਣ ਤੁਸੀਂ ਉਹ ਸ਼ੋਅ ਵਿਨਰ ਘੋੜੀ ਦੇਖੀ ਆ ਆਪਣੀ, ਮੈਂ ਤੁਹਾਨੂੰ ਦੱਸਿਆ ਸੀ ਨਾ ਵੀ ਉਹ ਨਵੇਂ ਨਵੇਂ ਸ਼ਹਿਰ ਤੋਂ ਸ਼ੋਅ ਵਿਨਰ ਘੋੜੀ ਆ, ਪਰ ਉਹਦੇ ਹਾਲਾਤ ਹੀ ਜਦੋਂ ਆਪਣੇ ਕੋਲ ਆਈ ਇੰਨੇ ਖਸਤਾ ਸੀਗੇ।
ਜੀ। ਹਾਂ ਜੀ।
ਬੰਦਾ ਘੋੜੀ ਨੂੰ ਚਾਰਦਾ ਹੀ ਨਹੀਂ ਕੁਛ, ਉਹਦੇ ਹਾਲਾਤ ਇਹ ਬਣਾ ਦਿੰਦਾ, ਤੇ ਜਦੋਂ ਘੋੜਾ ਜੰਪ ਦਿੰਦਾ ਕਨਸੀਵ ਨਹੀਂ ਹੁੰਦੀ, ਦੂਸ਼ਣ ਕੀ ਤੇ ਲੱਗਦਾ ਘੋੜੇ ਤੇ ਵੀ ਜੀ ਘੋੜਾ ਨਹੀਂ ਚੰਗਾ।
ਹੂੰ ਘੋੜੇ ਤੇ ਜੀ।
ਉਹਨੇ ਤਾਂ ਵਿਚਾਰੇ ਨੇ ਆਪਣਾ ਕੰਮ ਕਰਤਾ, ਤੁਸੀਂ ਆਪਣਾ ਵੀ ਕਰੋ ਨਾ। ਸੋ ਦੂਜੀ ਗੱਲ ਇਹ ਵੀ ਮੈਂ ਬੇਨਤੀ ਕਰ ਦੇਣੀ ਚਾਹੁੰਦਾ ਸਾਰੇ ਵੀਰਾਂ ਨੂੰ ਵੀ ਜੇ ਘੋੜੀ ਰੱਖਦੇ ਹੋ ਤੇ ਹਾਂ ਕੋਈ ਘਰ ਦੀ ਫਾਈਨੈਂਸ਼ੀਅਲ ਪ੍ਰੋਬਲਮ ਉਹ ਗੱਲ ਵੱਖਰੀ ਆ, ਪਰ ਘੋੜੀ ਦੀ ਸੇਵਾ ਕਰਕੇ ਘੋੜੀ ਤਕੜੀ ਜ਼ਰੂਰ ਰੱਖੋ, ਤਾਂ ਕਿ ਕੁਛ ਜਦੋਂ ਪੈਦਾ ਹੋਵੇ।
ਹੂੰ ਜੀ। ਹੂੰ
ਦੇਖੋ ਅਸੀਂ ਠਾਹ ਠਾਹ ਪੈਦਾ ਕਰੀ ਜਾਂਦੇ ਆ, ਪੂਰੇ ਪੰਜਾਬ 'ਚ ਕਿੰਨੀ ਬਰੀਡਿੰਗ ਹੋ ਰਹੀ ਆ, ਪਰ ਜਿਹੜੇ ਅਸਲੀ ਜਿਹਨੂੰ ਆਪਾਂ ਚੀਜ਼ ਕਹਿ ਦਿੰਦੇ ਆ ਹਨਾ, ਉਹਨਾਂ ਸਮੇਂ ਸੈਂਤ ਦਾ ਜੰਮਿਆ ਭਲਵਾਨ ਬਣਦਾ। ਸੁਰਿੰਦਰ ਵੀਰ ਇੱਕ ਕਹਾਵਤ ਕਹਿੰਦਾ ਹੁੰਦਾ, ਮੈਂ ਵੀ ਉਹਨੂੰ ਫਿਰ ਬਹੁਤ ਸੋਚਿਆ ਇਸ ਬਾਰੇ ਵੀ ਕਿਉਂ ਇਸ ਚੀਜ਼ ਦੀ ਗੱਲ ਹੋਈ ਆ।
ਹਾਂ ਜੀ। ਹੂੰ ਹੂੰ
ਇਹ ਗੱਲ ਸੱਚੀ ਆ ਵੀ ਸਮੇਂ ਸੈਂਤ ਦਾ ਜੰਮਿਆ ਹੀ ਮੱਲ ਬਣਦਾ, ਔਰ ਉਹ ਸਮਾਂ ਤੇ ਸਬੱਬ ਬਣਨ ਨੂੰ ਟਾਈਮ ਲੱਗਦਾ, ਤੇ ਅਸੀਂ ਉਹ ਚਾਹੇ ਇੱਕ ਸਾਲ ਘੋੜੀ ਤੋਂ ਸੂਆ ਘੱਟ ਲੈ ਲਈਏ ਪਰ ਬਣਾਈਏ ਚੰਗੀ ਚੀਜ਼।
ਜੀ। ਲੈ ਵੀ ਬਾਈ ਦਾ ਘੋੜਾ ਯਾਰ, ਮੈਂ ਨਾ ਵੀ ਕਿਸੇ ਪਾਸਿਓਂ ਹੱਥ ਹੀ ਨਹੀਂ ਧਰਾਉਂਦਾ। ਪਾਕ ਵਾਲੇ ਬੰਦੇ, ਇੱਕ ਵਾਰੀ ਤੁਸੀਂ ਗੱਲ ਜ਼ਰੂਰ ਕਰਿਓ, ਮੈਂ ਵੀਡੀਓ ਦੇ ਵਿੱਚ ਨੰਬਰ ਛੱਡਤਾ। ਤੇ ਬਾਈ ਹੋਰ ਜਾਂਦੇ ਜਾਂਦੇ ਭਰਾਵਾਂ ਨੂੰ ਕੋਈ ਮੈਸੇਜ ਜਾਂ ਦਿਲ ਦੇ ਵਿਚਾਰ ਕੋਈ ਸਾਂਝ ਪਾਉਣੀ ਚਾਹੁੰਦੇ ਹੋ, ਜਾਂ ਬਾਈ ਹੋਣਾ ਨੇ ਉੱਥੋਂ ਕੋਈ ਮੈਸੇਜ ਭੇਜਿਆ ਹੋਵੇ ਵੀ ਬਾਈ ਅਰਸ਼ ਵੀਡੀਓ ਦੇ ਵਿੱਚ ਆਹ ਗੱਲ ਜ਼ਰੂਰ ਕਹਿ ਦੀ।
ਨਹੀਂ ਵੀਰਾ ਵੀਰਾ ਕਹਿੰਦਾ ਵੀ ਥੋ ਜਿਵੇਂ ਤੁਹਾਨੂੰ ਸਹੀ ਲੱਗਦਾ। ਇਨਸਾਨ ਚੰਗੇ ਹੋਣ ਦਾ ਵੀਰੇ ਇੱਕ ਇਹੀ ਨਿਸ਼ਾਨੀ ਹੁੰਦੀ ਆ ਵੀ ਉਹ ਦੂਜੇ ਨੂੰ ਵੀ ਓਨੀ ਸਪੇਸ ਤੇ ਰਿਸਪੈਕਟ ਦਿੰਦਾ ਜਿੰਨੀ ਆਪਣੀ ਚਾਹੁੰਦਾ।
ਹੂੰ ਹਾਂ ਬਿਲਕੁਲ ਬਿਲਕੁਲ ਬਿਲਕੁਲ
ਬਟ ਮੇਰੇ ਵੱਲੋਂ ਇੱਕ ਇਹ ਜ਼ਰੂਰ ਬੇਨਤੀ ਆ ਵੀ ਦੇਖੋ ਸਾਡੇ ਸਿੰਗਿੰਗ ਲਾਈਨ ਦੇ ਵਿੱਚ ਵੀ ਬਹੁਤ ਹਰ ਇੱਕ, ਦੇਖੋ ਕੱਲਾ ਹਾਰਸ ਵਰਲਡ ਨਹੀਂ, ਸਾਰੇ ਪਾਸੇ ਹੀ ਪ੍ਰੋਬਲਮਾਂ ਰਹਿੰਦੀਆਂ ਨੇ, ਪਰ ਆਪਾਂ ਮੇਰੇ ਖਿਆਲ ਦੇ ਵਿੱਚ ਆਪਸੀ ਮਤਭੇਦਾਂ ਨੂੰ ਛੱਡ ਕੇ, ਲੜਾਈਆਂ ਖਪਾਈਆਂ ਛੱਡ ਕੇ, ਜਾਂ ਇੱਕ ਦੂਜੇ ਨੂੰ ਨਿੰਦਿਆਬਾਜੀ ਨੂੰ ਛੱਡ ਕੇ ਜੇ ਆਪਾਂ ਇੱਕ ਮਤਲਬ ਮੰਚ ਦੇ ਉੱਪਰ ਇਕੱਠੇ ਹੋ ਕੇ ਕੁਝ ਕਰਨਾ ਚਾਹੀਏ ਨਾ, ਤਾਂ ਹਾਰਸ ਲੈਵਲ ਜੇ ਪਹਿਲਾਂ ਨਾਲੋਂ ਇੱਥੇ ਆ ਗਿਆ ਤੇ ਪੰਜਾਬ ਦੇ ਵਿੱਚ ਮਤਲਬ ਦੀ ਬਰੀਡ ਤੇ ਵੀ ਆਪਾਂ ਹੁਣ ਦੇਖੋ ਇਹ ਇਹ ਪੰਜਾਬ ਦੀ ਨਸਲ ਹੈ, ਪੰਜਾਬ ਨਸਲ ਕਹਿ ਸਕਦੇ ਹਾਂ ਇਹਨੂੰ ਆਪਾਂ।
ਜੀ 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 ਹੂੰ ਬਿਲਕੁਲ। ਹੂੰ ਮਜ਼ਬੂਤੀ ਦੇ ਵਿੱਚ ਵੀ ਬਾਈ ਫਿਰ ਪੰਜਾਬੀਆਂ ਵਾਲਾ ਹੀ ਆ ਕੰਮ।
ਤੁਸੀਂ ਧੌਣ ਤਾਂ ਦੇਖੋ ਜੀ, ਐਡੀ ਚੌੜੀ ਧੌਣ ਆ ਘੋੜੇ ਦੀ, ਬਹੁਤ ਭਾਰੀ ਆ।
ਹਾਂ, ਭਾਰੀ ਬਹੁਤ ਆ ਕਰਦਾ।
ਹੁਣ ਇਹ ਓਡਾ ਜਿੱਡੇ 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 ਸਾਡੇ ਬਜ਼ੁਰਗ ਹੋਏ ਆ, ਓਡਾ ਭਾਰ ਵੀ ਤਾਂ ਓਡਾ ਘੋੜਾ ਹੀ ਚੱਲੂ।
ਹਾਂ ਬਾਈ ਡਾਈਟ ਬਾਰੇ ਥੋੜੀ ਜਿਹੀ ਯਾਰ ਚਾਨਣਾ ਪਾਈਏ। ਡਾਈਟ ਬਾਰੇ ਬਹੁਤ ਸਾਰੇ ਭਰਾ ਵਿਚਾਰ ਕਰਦੇ ਆ, ਤੇ ਜਦੋਂ ਅਸੀਂ ਪੁੱਛਦੇ ਆ ਬਾਈ ਕਹਿੰਦੇ ਹੁੰਦੇ ਵੀ ਯਾਰ ਸਾਰੇ ਸਿਆਣੇ ਹੀ ਐ। ਪਰ ਜੇ ਮੈਂ ਸੁਰਿੰਦਰ ਬਾਈ ਜੀ ਹੋਣਾ ਦੀ ਗੱਲ ਕਰਾਂ, ਗੁਰਪ੍ਰੀਤ ਵੀਰੇ ਦੀ ਗੱਲ ਕਰਾਂ, ਤੇ ਕੀ ਡਾਈਟ ਵਗੈਰਾ ਚੱਲਦੀ ਹੈ?
ਵੀਰੇ ਜੇ ਮੈਂ ਤੁਹਾਨੂੰ ਦਰਅਸਲ ਦੇ ਵਿੱਚ ਵੀਰੇ ਨਾਲ ਜਿੰਨੀ ਗੱਲ ਕਰਕੇ ਮਤਲਬ ਅਬਜ਼ਰਵ ਕੀਤਾ, ਉਹ ਤਾਂ ਇਹ ਆ ਵੀ ਉਹ ਜਿਵੇਂ ਮੱਲ ਬਣਦਾ ਏ, ਜਿੰਨੀ ਖੁਰਾਕ ਨਾਲ ਮੱਲ ਬਣਦਾ, ਉਹ ਓਨੀ ਖੁਰਾਕ ਹੀ ਘੋੜਿਆਂ ਨੂੰ ਪਾਉਂਦਾ ਜਿੰਨੀ।
ਹੂੰ ਹੂੰ
ਔਰ ਦੂਜੀ ਗੱਲ ਇਹ ਵੀ ਆ ਵੀ ਸਾਡੇ ਸਮਝਣ ਦੇ ਵਿੱਚ ਇੱਕ ਗੱਲ ਇਹ ਵੀ ਆਉਂਦੀ ਆ ਵੀ ਬੰਦਾ, ਜੋ ਮੈਂ ਵੀ ਸੋਚਦਾ ਵੀ ਬੰਦਾ ਤੇ ਘੋੜੇ ਦਾ ਸਿਸਟਮ ਸੇਮ ਆ, ਜਿੰਨਾ ਇਹਨੂੰ ਚਾਰੋਂਗੇ, ਜਿੰਨੀ ਇਹਨੇ ਉਹ ਤੋਂ ਓਨੀ ਚੰਗੀ ਜ਼ਿਆਦਾ ਗਰੋਥ ਫੜੂਗਾ।
ਹਾਂ ਹਾਂ, ਜੇ ਕਸਰਤ ਵੀ ਨਾਲ ਪ੍ਰੋਪਰ ਹੋਊਗੀ ਤਾਂ।
ਹੁਣ ਬਿਲਕੁਲ ਬਿਲਕੁਲ, ਉਹ ਤਾਂ ਮੱਲ ਵੀ ਫਿਰ ਕਸਰਤ ਕਰਦਾ ਹੀ ਹੈ ਨਾ।
ਹਾਂ
ਜ਼ਿਆਦਾ ਖੁਰਾਕ ਵੀ ਜਿਹੜੀ ਹੈਗੀ ਹੈ ਨਾ, ਉਹ ਵੀ ਨੁਕਸਾਨ ਕਰਦੀ ਹੈ।
ਜੀ ਹਾਂ, ਵੀ ਜਿੰਨੀ ਕੁ ਘੋੜਾ ਪਚਾਉਂਦਾ ਉਸ ਹਿਸਾਬ ਨਾਲ ਉਹਨੂੰ ਆਪਾਂ ਜੋ ਸਰਵਿਸ ਲੈ ਰਹੇ ਹਾਂ ਨਾ ਉਹਦੀ।
ਨਹੀਂ ਬਿਲਕੁਲ। ਔਰ ਦੂਜੀ ਗੱਲ ਇਹ ਇਸ ਚੀਜ਼ ਦੇ ਵਿੱਚ ਦੇਖੋ, ਜੌਂ ਜਮੀ ਤਾਂ ਆਪਾਂ ਸਾਰੇ ਗੱਲਾਂ ਕਰਦੇ ਹਾਂ, ਘੋੜਿਆਂ ਨੂੰ ਦੁੱਧ ਵੀ ਕੈਲਸ਼ੀਅਮ ਦੀ ਵੀ ਜ਼ਰੂਰਤ ਰਹਿੰਦੀ ਆ ਹਨਾ।
ਜੀ
ਔਰ ਕਿਸੇ ਇੱਕ ਨਾਲ ਇੱਕ ਕਿਸੇ ਘੋੜੇ ਨਾਲ ਐਦਾਂ ਹੋਣ ਦੇ ਚੱਕਰ ਦੇ ਵਿੱਚ ਵੀ ਜੀ ਉਹ ਘੋੜੇ ਨੂੰ ਫਲਾਣੀ ਚੀਜ਼ ਪਾਈ ਸੀ ਉਹਦਾ ਸਾਈਡ ਇਫੈਕਟ ਆ ਗਿਆ, ਇਹਦਾ ਮਤਲਬ ਡਜ਼ਨਟ ਮੀਨ ਕਿ ਸਾਰਿਆਂ ਨੂੰ ਉਹ ਆ ਜਾਊਗੀ, ਆਪਣੇ ਸਾਰੇ ਬੰਦੇ ਹੀ ਉਹ ਚੀਜ਼ ਪਾਉਣੀ ਛੱਡ ਦੇਣ।
ਜੀ।
ਸੋ ਤੁਸੀਂ ਆਪ ਆਪਣਾ ਘੋੜਾ ਮਾਲਕ ਆਪ ਡਿਸਾਈਡ ਕਰੇ ਵੀ ਮੇਰੇ ਘੋੜੇ ਨੂੰ ਕੀ ਫਿੱਟ ਬਹਿੰਦਾ ਤੇ ਕੀ ਨਹੀਂ।
ਹੂੰ ਹਾਂ, ਕਈ ਵਾਰੀ ਤਸੀਰ ਆਪਣੀ ਜਿੱਦਾਂ ਠੰਡੀ ਤੱਤੀ ਹੁੰਦੀ ਹੈ, ਘੋੜਿਆਂ ਦੀ ਵੀ ਐਂ ਹੈ, ਫਰਕ ਹੈ।
ਹੁਣ ਤੁਹਾਡੇ ਤੇ ਮੇਰੇ ਸਰੀਰ ਦੇ ਵਿੱਚ ਫਰਕ ਹੈ। ਇੱਕ ਗੁਰਬਾਣੀ ਚ ਪੰਕਤੀ ਆਉਂਦੀ ਆ ਵੀ ਮੇ
ਹਾਂ ਵੀ ਸਾਰੇ ਭਰਾ ਇੱਕ ਹੀ ਖੁਰਾਕ ਲੈ ਆਪਦੇ ਘੋੜੇ ਦੇ ਅਕੋਰਡਿੰਗ, ਜਿਹੜਾ ਜਿੱਦਾਂ ਬੰਦਾ ਆਪਦੇ ਅਕੋਰਡਿੰਗ ਛਕਦਾ ਹੈ ਨਾ ਪ੍ਰਸ਼ਾਦਾ ਪਾਣੀ ਜਾਂ ਹੋਰ ਖੁਰਾਕ, ਸੇਮ ਹੀ ਬਾਈ ਦੇ ਕਹਿਣ ਦਾ ਭਾਵ ਵੀ ਤੁਸੀਂ ਆਪਦੇ ਘੋੜੇ ਦੇ ਵਿੱਚ ਵੇਖੋ ਕਿ ਕਿਹੜੀ ਚੀਜ਼ ਦੀ ਘਾਟ ਹੈ, ਉਹਨੂੰ ਕਿੱਦਾਂ ਪੂਰੀ ਹੋ ਸਕਦੀ ਹੈ, ਕਿਹੜੀ ਚੀਜ਼ ਆਪਾਂ ਦੇ ਸਕਦੇ ਹਾਂ ਤੇ ਉਹੀ ਚੀਜ਼ ਫਿੱਟ ਹੈ।
ਬਿਲਕੁਲ ਬਿਲਕੁਲ ਤੇ ਇੱਕ ਹੋਰ ਵੀ ਕਹਾਣੀ ਹੈ ਨਾ ਜੀ, ਵੀ ਇੱਕ ਗੁਰਬਾਣੀ ਅਨੁਸਾਰ ਆ ਵੀ ਰੱਬ ਨੇ ਕੋਈ ਕਿਸੇ ਜਿਹੋ ਜਿਹਾ ਨਹੀਂ ਬਣਾਇਆ, ਹਰ ਇੱਕ ਬੰਦਾ ਡਿਫਰੈਂਟ ਆ, ਫਿੰਗਰਪ੍ਰਿੰਟ ਡਿਫਰੈਂਟ ਨੇ, ਸਭ ਕੁਝ ਡਿਫਰੈਂਟ ਆ।
ਹਾਂ ਜੀ, ਚੜ੍ਹਦੀ ਕਲਾ। ਹਾਂ
ਸੋ ਬੇਸਿਕਲੀ ਇਹ ਆਪਣਾ ਹਾਰਸ ਮਾਲਕ ਖੁਦ ਡਿਸਾਈਡ ਕਰੇ ਵੀ ਮੈਂ ਇਹਨੂੰ ਕਿਵੇਂ ਪਾਉਣਾ ਤੇ ਇਹਨੂੰ ਕੀ ਬਣਾਉਣਾ। ਹੁਣ ਜੇ ਜੇ ਤੁਸੀਂ ਸਰਦੀਆਂ ਦੀ ਚੀਜ਼ ਗਰਮੀਆਂ 'ਚ ਪਾਈ ਜਾਓਗੇ ਤੇ ਗਰਮੀਆਂ ਦੀ ਸਰਦੀ 'ਚ ਪਾਈ ਜਾਓਗੇ, ਫਿਰ ਤਾਂ ਪ੍ਰੋਬਲਮ ਹੋਊਗੀ ਉਹ।
ਜੀ,
ਫਿਰ ਵੀਡੀਓ ਦੇਖ ਕੇ ਬੰਦੇ ਇਹ ਕਮੈਂਟ ਕਰਨਗੇ ਜੀ ਇਹ ਤਾਂ ਬੰਦੇ ਅਣਜਾਣ, ਇਹਨੂੰ ਤਾਂ ਪਤਾ ਹੀ ਕੁਛ ਨਹੀਂ।
ਬਿਲਕੁਲ। ਹਾਂ, ਪਤਾ ਨਹੀਂ ਜੀ।
ਸੋ ਇਹਨਾਂ ਚੀਜ਼ਾਂ ਤੇ ਵਰਕ ਕਰਨਾ ਚਾਹੀਦਾ ਮੇਰੇ ਖਿਆਲ 'ਚ।
ਹਾਂ, ਲੈ ਵੀ ਸੱਜਣੋ, ਵੀਡੀਓ ਭਰਾ ਦੀ ਤੁਹਾਨੂੰ ਘੋੜਾ ਬਾਈ ਜੀ ਹੁਣਾਂ ਦਾ ਹਜੇ ਤਾਂ ਬਛੇਰਾ ਹੀ ਹੈ ਦਿਖਾਇਆ FARJAND ਨਾਂ ਦਾ। ਕਿਵੇਂ ਲੱਗਾ, ਕਿਵੇਂ ਗੱਲਾਂ ਬਾਤਾਂ ਲੱਗੀਆਂ, ਕਿਵੇਂ ਵੀਰ ਹੁਣਾਂ ਦੀਆਂ ਵਿਚਾਰ ਲੱਗੇ, ਕਮੈਂਟਾਂ ਰਾਹੀਂ ਫਿਰ ਤੋਂ ਬੇਨਤੀ ਕਰਦਾ ਦੱਸ ਦਿਓ। ਤੇ ਲੋਕੇਸ਼ਨ ਸਾਰਿਆਂ ਨੂੰ ਤੁਹਾਨੂੰ ਪਤਾ ਹੀ ਹੈ, ਜੇ ਪਹਿਲੀ ਵਾਰ ਕੋਈ ਭਰਾ ਵੇਖ ਰਿਹਾ ਤੇ ਉਹਨੂੰ ਬਾਈ ਇੱਕ ਵਾਰੀ ਫੇਰ ਦੱਸ ਦੀ।
ਹਾਂਜੀ, ਇਹ ਆਪਣਾ ਪਿੰਡ ਹੈ ਜੀ ਭਾਦਲਾ, ਜ਼ਿਲ੍ਹਾ ਲੁਧਿਆਣਾ ਤੇ ਤਹਿਸੀਲ ਖੰਨਾ।
ਭਾਦਲਾ, ਜ਼ਿਲ੍ਹਾ ਕਿਹੜਾ ਆ ਗਿਆ, ਘਰ ਕਿੱਥੇ ਕੁ ਪੈ ਜਾਂਦਾ ਜੀ?
ਜਦੋਂ ਆਪਾਂ ਖੰਨਿਓਂ ਟੋਟੇ ਤੋਂ ਆਉਂਦੇ ਆ ਜੀ, ਪਿੰਡ ਐਂਟਰ ਹੁੰਦੀ ਸਾਰੇ ਲੈਫਟ ਸਾਈਡ ਘਰ ਆ, ਜਮਾਂ ਹੀ ਜੀਟੀ ਰੋਡ ਤੇ, ਮਤਲਬ ਰੋਡ ਤੇ ਕਹਿ ਲਓ।
ਖੱਬੇ ਹੱਥ ਜੀ। ਜੀ, ਸਾਹਮਣੇ ਪੈਂਚਰਾਂ ਵਾਲੀ ਦੁਕਾਨ ਹੈ, ਟਾਇਰ ਟੂਰ ਪਏ ਤੁਹਾਨੂੰ ਦਿਸ ਜਾਣਗੇ ਟਰੱਕਾਂ ਦੇ।
ਸੋ ਬਿਲਕੁਲ ਬਿਲਕੁਲ ਉਹਦੇ ਆਪੋਜ਼ਿਟ ਤੁਹਾਨੂੰ ਐਂਟਰੈਂਸ ਮਿਲ ਜੂ।
ਬਾਕੀ ਯਾਰ ਤੁਸੀਂ ਬਾਈ ਜਿਹੜੇ ਮਸ਼ਹੂਰ ਬੰਦੇ ਹੁੰਦੇ ਆ ਉਹਨਾਂ ਦੀ ਕੋਈ ਬਾਹਲੀ ਮੈਨੂੰ ਲੱਗਦਾ ਕਿ ਨਹੀਂ ਲੋੜ ਹੁੰਦੀ ਪੁੱਛਣ ਦੀ। ਤੁਸੀਂ ਪਿੰਡ 'ਚੋਂ ਆ ਕੇ ਭਾਦਲਾ ਲੋਕੇਸ਼ਨ ਲਾ ਲਿਓ ਜਾਂ ਬਾਈ ਹੁਣੀ ਤੁਹਾਨੂੰ ਪਾ ਦੇਣਗੇ, ਤੇ ਕਿਸੇ ਤੋਂ ਪੁੱਛ ਕੇ ਸਿੱਧਾ ਹੀ ਸਰਨਾਮਾ ਬਾਈ ਜੀ ਹੁਣਾਂ ਦਾ। ਬਾਕੀ ਹੋਰ ਕੋਈ ਗੱਲਬਾਤ ਬਾਈ? ਚੜ੍ਹਦੀ ਕਲਾ ਕਰਦੀ ਹੈ ਇੱਕ।
ਬਸ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਆਉਣ ਤੇ, ਸਾਰੇ ਵੀਰ ਉਹਨਾਂ ਦਾ ਵੀ, ਅੰਕਲ ਜੀ ਉਹਨਾਂ ਦਾ ਧੰਨਵਾਦ।
ਤੁਹਾਡਾ ਵੀ ਧੰਨਵਾਦ ਅਰਸ਼ ਬਾਈ ਜੀ।
ਘੋੜਾ ਮਹਾਰਾਜ ਦੀ ਕਿਰਪਾ ਨਾਲ ਦੇਖ ਕੇ, ਤੁਹਾਨੂੰ ਪਤਾ ਤੁਸੀਂ ਪਹਿਲਾਂ ਗੱਲ ਕੀਤੀ ਸੀ ਵੀ ਲਾਲੀ ਫੜਦਾ ਚਿਹਰਾ, ਚੰਗੀ ਚੀਜ਼ ਦੇਖ ਕੇ ਚੰਗਾ ਜਾਂਦਾ।
ਹਾਂ, ਮਨ ਠਰ ਜਾਂਦਾ ਬਾਈ।
ਬਿਲਕੁਲ ਜੀ, ਬਿਲਕੁਲ ਬਿਲਕੁਲ, ਬਹੁਤ ਖੁਸ਼ੀ ਮਿਲਦੀ ਆ।
ਹਾਂ, ਇਹ ਇਹ ਜਿਹੜਾ ਸਾਨੂੰ ਵੀਡੀ
ਔਰ ਸਪੈਸ਼ਲੀ ਉਸ ਜਿਹੜੇ ਪਿੰਡ ਦੇ ਵਿੱਚ ਤੁਹਾਨੂੰ ਇੱਕ ਰੈਕਗਨੀਸ਼ਨ ਸਾਡੇ ਪਿੰਡ ਦੀ ਘੋੜਿਆਂ ਦੇ ਨਾਲ ਘੋੜਾ ਲਾਈਨ ਦੇ ਵਿੱਚ ਇਹ ਤੇ ਪਈ ਆ, ਸੋ ਇਹਦੇ ਵਿੱਚ ਬਹੁਤ ਖੁਸ਼ੀ ਦੀ ਗੱਲ ਆ ਔਰ ਪਿੰਡ ਵਾਸੀਆਂ ਨੂੰ ਮੇਰੇ ਖਿਆਲ 'ਚ ਵੀ ਇਹ ਚੀਜ਼ ਤੇ ਮਾਣ ਹੋਣਾ ਚਾਹੀਦਾ।
ਜੀ। ਹਾਂ ਬਿਲਕੁਲ, ਕੋਈ ਸ਼ੱਕ ਨਹੀਂ, ਮਾਣ ਇਲਾਕੇ ਨੂੰ ਹੀ ਹੁੰਦਾ ਬਾਈ। ਤੇ ਸਾਰੇ ਭਰਾ ਬਾਈ ਸਪੋਰਟ ਇੱਕ ਦੂਜੇ ਦੀ ਕਰਿਆ ਕਰੋ। ਤੇ ਬਾਕੀ ਬਾਈ ਨੇ ਦੱਸ ਹੀ ਦਿੱਤੀਆਂ ਗੱਲਾਂ ਬਾਤਾਂ। ਵੀਡੀਓ ਕਿਵੇਂ ਲੱਗੀ ਸ਼ੇਅਰ ਕਰ ਦਿਓ ਦੱਬ ਕੇ, ਤੇ ਭਰਾਵਾਂ ਤੱਕ ਵੀ ਸਾਂਝ ਪਾ ਦਿਓ। ਉਹਨਾਂ ਦੇ ਕੋਲ ਬਹੁਤ ਚੰਗਾ ਤਗੜਾ ਵਛੇਰਾ ਹੈ। ਆਉਣ ਵਾਲੇ ਦੇ ਸਮੇਂ ਦੇ ਵਿੱਚ ਮੈਨੂੰ ਲੱਗਦਾ ਕਿ ਇਹਦੇ ਬੱਚੇ ਵੀ ਸੱਤਰ ਇਕਹੱਤਰ ਇੰਚ ਹੋਣਗੇ। ਬਾਕੀ ਅਰਦਾਸ ਹੈ ਤੇ ਬਾਈ ਹੋਣਾ ਦੀਆਂ ਨੀਤਾਂ ਨੂੰ ਮੁਰਾਦਾਂ, ਚੜ੍ਹਦੀ ਕਲਾ ਦੇ ਵਿੱਚ ਪਰਿਵਾਰ ਸ਼ੁਰੂ ਤੋਂ ਰਿਹਾ ਤੇ ਅਸੀਂ ਕਹਿੰਦੇ ਆ ਵੀ ਚੜ੍ਹਦੀ ਕਲਾ 'ਚ ਹੀ ਸਾਰੇ ਭਰਾ ਘੋੜਿਆਂ ਵਾਲੇ ਜਿੰਨੇ ਵੀ ਵੀਰ ਸੇਵਾ ਕਰਦੇ ਆ ਸਾਰੇ ਹੀ ਸਤਿਕਾਰਯੋਗ ਨੇ, ਸਾਰੇ ਹੀ ਚੜ੍ਹਦੀ ਕਲਾ 'ਚ ਰਹਿਣ।
ਬਿਲਕੁਲ।
ਤੇ ਵੀਡੀਓ ਸ਼ੇਅਰ ਕਰ ਦਿਓ। ਬਹੁਤ ਹੀ ਜਲਦ ਅਗਲੀ ਵੀਡੀਓ ਨਾਲ ਮਿਲਦੇ ਹਾਂ ਜੀ। ਓਨੇ ਸਮੇਂ ਲਈ ਦਿਓ ਜੀ ਸੁੱਖ ਸੰਧੂ ਨੂੰ ਇਜਾਜ਼ਤ। ਜਿਉਂਦੇ ਵਸਦੇ ਹੱਸਦੇ ਰਹੋ। ਸ਼ੱਬਾ ਖੈਰ, ਸਤਿ ਸ਼੍ਰੀ ਅਕਾਲ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਓਕੇ ਸੱਜਣੋ, ਸ਼ੇਅਰ ਮਾਰ ਦਿਓ, ਮਿਲਦੇ ਹਾਂ ਅਗਲੀ ਵੀਡੀਓ ਨਾਲ। ਧੰਨਵਾਦ।